ਚੱਲ ਪਿਆ ਜੀ ਲਾਈਵ ਲਾਈਵ ਮੈਂ ਦੇਖਣਾ ਚਾਹੁੰਦਾ। ਪਤਾ ਨਹੀਂ ਉਹ ਸਮਾਜ ਸੇਵਾ ਲਈ ਅੱਗੇ ਕਿਉਂ ਨਹੀਂ ਆਉਂਦਾ ਜਿਹਦੇ ਕੋਲ ਅਥਾਰਟੀ ਹੁੰਦੀ ਹੈ। ਪਤਾ ਨਹੀਂ ਲੋਕ ਉਹਨੂੰ ਵੱਡਾ leader ਕਿਉਂ ਮੰਨਦੇ ਆ ਜਿਹਦੇ ਕੋਲ security ਹੁੰਦੀ ਹੈ, ਜਿਹਦੇ ਕੋਲ security ਹੁੰਦੀ ਹੈ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂਸ਼ਹਿਰ ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਕੀ ਕਰੀਏ, ਸ਼ਹਿਰ ਬਹੁਤ ਛੋਟਾ ਤਾਂ ਲੈਬ ਹੋਏ ਆ। ਕਈ ਸਾਡੇ ਵੀਰ ਲੈਬ ਕਹਿੰਦੇ ਆ, ਲਾਈਵ ਨਹੀਂ ਕਹਿੰਦੇ, ਤਾਂ ਲੈਬ ਅਸੀਂ ਰੇਲਵਾ ਰੋਡ ਤੋਂ ਹੋਏ ਆ। ਕੀ ਕਰੀਏ, ਹੋਰ ਕੋਈ ਥਾਂ ਹੀ ਨਹੀਂ ਬਚਦੀ। ਹੋਰ ਕਿਸੇ ਪਾਸੇ ਚੱਲ ਜਾਓ, ਦੁਕਾਨਾਂ ਨੇ ਦੁਕਾਨਾਂ ਵਾਲਿਆਂ ਨੇ ਅੱਧੀ ਦੁਕਾਨ ਬਾਹਰ ਲਈ ਹੁੰਦੀ ਹੈ, ਗੱਡੀ 'ਚ ਬਹਿ ਕੇ ਗੇੜੀ ਨਹੀਂ ਵੱਜ ਸਕਦੀ। ਤਾਂ ਜੇ ਡਿੱਕ ਡੋਲੇ ਹੌਲੇ ਹੌਲੇ ਤੁਹਾਨੂੰ ਗੱਡੀ 'ਚ ਡਿੱਕ ਡੋਲੇ ਮਹਿਸੂਸ ਹੋਏ ਤਾਂ ਸਮਝ ਆਈਓ ਵੀ ਅਸੀਂ ਰੇਲਵੇ ਰੋਡ ਦੀ ਸ਼ਿਕਾਇਤ ਕਰਨੀ ਹੈ, ਇਹ ਬਸ ਕੀ ਕਰੀਏ, ਰਾਹ ਹੋਰ ਕੋਈ ਹੈ ਨਹੀਂ। ਪਰ ਅੱਜ ਦਾ ਵਿਸ਼ਾ, ਹੁਣ ਅਸੀਂ ਪੋਡਕਾਸਟ ਵੀ ਸ਼ੁਰੂ ਕਰਨੇ ਆ ਹਾਸੀਆਂ ਠੇਡੀਆਂ ਵਾਲੇ, ਜਿਹੜੇ ਸਾਡੇ ਭੈਣ ਭਰਾ ਸਾਡੇ ਨਾਲ ਆ ਕੇ ਗੱਲਬਾਤ ਕਰਨੀ ਚਾਹੁੰਦੇ ਉਹ ਕਰਨ। ਜ਼ਰੂਰੀ ਨਹੀਂ ਕਿ ਆਪਾਂ ਪੋਲੀਟੀਸ਼ੀਅਨਸ ਦੇ ਉੱਤੇ ਗੱਲ ਕਰਨੀ ਆ, ਸਮਾਜ ਸੇਵਾ ਤੇ ਗੱਲ ਕਰਨੀ ਆ, ਕਿਉਂਕਿ ਹਰ ਇੱਕ ਬੰਦਾ ਖਾਸ ਆ ਸਾਡੀ ਨਿਗਾਹ 'ਚ, ਹਰ ਇੱਕ ਬੰਦਾ ਵੀ ਵੀ ਆਈ ਪੀ ਆ। ਤੁਹਾਡੇ ਜ਼ਿੰਦਗੀ ਦੇ ਜਿਹੜੇ ਕੋਈ ਚੰਗੇ ਪਲ ਆ, ਜਿਹੜੇ ਕੋਈ ਚੰਗੇ ਤਜਰਬੇ ਆ, ਜੇਕਰ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਹੋ ਤਾਂ ਰਾਬਤਾ ਬਣਾ ਲਿਓ, ਆਪਾਂ ਪੋਡਕਾਸਟਾਂ ਸ਼ੁਰੂ ਕਰ ਦੇਣੀ ਔਰ ਪੋਡਕਾਸਟਾਂ ਵੀ ਕਰ ਲਾਈਵ ਦਿਆ ਕਰਨੀ ਹੈ। ਕਿਉਂ ਵੀਰੇ, ਐਂ ਗੱਡੀ 'ਚ ਘੁੰਮਦੇ ਪੋਡਕਾਸਟਾਂ ਕਰਦਿਆ ਕਰਨੀਆਂ। ਪਰ ਅੱਜ ਦਾ ਵਿਸ਼ਾ, ਛੇਤੀ ਮੈਂ ਵੀਡੀਓ ਨੂੰ ਰੈਪ ਅਪ ਕਰ ਦੇਣਾ, ਬਹੁਤਾ ਲੰਬਾ ਨਹੀਂ ਕਰਨਾ ਯਾਰ। ਜ਼ਿਆਦਾ ਨਵਾਂ ਫੋਨ ਲਿਆ ਚ ਬੰਦੇ ਘੱਟ ਜੁੜਦੇ ਆ। ਹਾਂ, ਵੀਡੀਓ ਨੂੰ ਸ਼ੇਅਰ ਕਰ ਦਿਓ ਵੀਰੋ, ਗਰਦ ਠਾਲ ਦਿਓ। ਮੇਰਾ ਸਵਾਲ ਇਹੀ ਹੈ ਜੀ, ਅੱਜ ਵੀ ਅਸੀਂ ਇੱਕ ਵੀਡੀਓ ਪਾਈ ਹੈ ਜੀ, ਇੱਕ ਚੋਰ ਫੜਿਆ ਜਿਹੜਾ ਸਾਈਕਲ ਚੋਰੀ ਕਰਦਾ ਸੀ, ਮੋਟਰਸਾਈਕਲ ਚੋਰੀ ਕਰਦਾ ਸੀ, ਤੇ ਉਸ ਤੋਂ ਬਾਅਦ ਉਹ ਮੰਨ ਵੀ ਗਿਆ ਕਿੱਥੋਂ ਕਿੱਥੇ ਜਾ ਕੇ ਉਹ ਵੇਚਦਾ ਸੀਗਾ। ਜੇ ਉਹਦੀ ਜੜ ਫੜਨੀ ਆ ਤਾਂ ਬਹੁਤ ਸੁਖਾਲਾ ਕੰਮ ਹੈ, ਕਿਉਂਕਿ ਕਹਿੰਦੇ ਹੁੰਦੇ ਕਿ ਪਹਿਲੀ ਕੰਨੀ ਹੱਥ ਆ ਜਾਵੇ ਮੁੜ ਕੇ ਸਾਰੀਆਂ ਚੀਜ਼ਾਂ ਹੱਥ ਆ ਜਾਂਦੀਆਂ। ਪਹਿਲੀ ਕੰਨੀ ਤਾਂ ਫੜਾ ਦਿੱਤੀ ਹੈ, ਹੁਣ ਉਹ ਕੰਨੀ ਤੋਂ ਕਿੰਨੀਆਂ ਕੰਨੀਆਂ ਫੜ ਹੁੰਦੀਆਂ ਇਹ ਤਾਂ ਜਿਨ੍ਹਾਂ ਦੀ ਡਿਊਟੀ ਆ ਉਹੀ ਜਾਣ ਸਕਦੇ, ਕਿਉਂਕਿ ਮੈਂ ਪਹਿਲੇ ਹੀ ਕਿਹਾ ਸਾਡੇ ਕੋਲ ਕੋਈ ਅਥਾਰਟੀ ਨਹੀਂ ਆ, ਨਾ ਹੀ ਸਾਡੇ ਕੋਲ ਕੋਈ security ਆ। ਰਾਜ ਮੇਸ਼ਰਾਜ ਜੀ ਕਹਿੰਦੇ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ ਮਹਾਰਾਜ। ਔਰ ਅੱਜ ਅਸੀਂ ਇੱਕ ਵੀਡੀਓ ਵੀ ਪਾਈ ਆ ਜੀ, ਨਿਰਮਲ ਆਸ਼ਰਮ ਕਜਲਾ ਤੋਂ, ਸਾਡੇ ਸੰਤ ਬਾਬਾ ਮਲਕੀਤ ਸਿੰਘ ਜੀ ਉਹਨਾਂ ਦੀ ਯਾਦ ਵਿੱਚ ਸੰਤ ਬਾਬਾ ਭਾਗ ਸਿੰਘ ਉਹਨਾਂ ਦੀ ਰਹਿਨਮਾਈ ਹੇਠ ਆਸ਼ਰਮ ਚੱਲਦਾ, ਔਰ ਹਰ ਸਾਲ ਸੰਤ ਬਾਬਾ ਮਲਕੀਤ ਸਿੰਘ ਉਹਨਾਂ ਦੀ ਯਾਦ ਵਿੱਚ ਸਮਾਗਮ ਕਰਾਇਆ ਜਾਂਦਾ। ਉਹ ਤਸਵੀਰਾਂ ਵੀ ਦੇਖ ਲਿਓ, ਬਹੁਤ ਰੂਹਾਨੀ ਤਸਵੀਰਾਂ, ਤੁਹਾਨੂੰ ਬਹੁਤ ਆਨੰਦ ਮਹਿਸੂਸ ਹੋਏਗਾ।
ਔਰ ਵਿਸ਼ੇ ਤੇ ਆਉਣਾ ਜੀ ਮੈਂ, ਵਿਸ਼ਾ ਇਹੀ ਹੈ ਜੀ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਲੱਗਦੀ, ਜਦ ਲੀਡਰਾਂ ਨੇ ਨਾ ਚਿੱਟੇ ਵਾਲੇ ਫੜਨੇ ਆ, ਜਿਹੜਾ ਮਰਜ਼ੀ leader ਹੋਵੇ, ਜਦ ਲੀਡਰਾਂ ਨੇ ਨਾ ਨੌਜਵਾਨਾਂ ਦੀ ਬੇਰੁਜ਼ਗਾਰੀ ਦੇ ਮੁੱਦੇ ਤੇ ਆਵਾਜ਼ ਚੱਕਣੀ ਆ, ਜਦ ਲੀਡਰਾਂ ਨੇ ਆ ਜਿਵੇਂ ਸੜਕਾਂ ਤੇ ਟੋਏ ਆ, ਇਹਨਾਂ ਲਈ ਵੀ ਇਹ ਟੋਏ ਪੂਰੇ ਜਾਣ, ਇਹਦੇ ਲਈ ਕੰਮ ਨਹੀਂ ਕਰਨਾ, ਜਦ ਲੀਡਰਾਂ ਨੇ ਕਿਸੇ ਨਾਲ ਫਰਾਡ ਹੁੰਦਾ ਉੱਥੇ ਨਹੀਂ ਖੜਨਾ, ਜਦ ਲੀਡਰਾਂ ਨੇ ਜਦੋਂ ਕਿ ਚੋਰ ਫੜਿਆ ਜਾਂਦਾ ਵੀ ਇਹਦੀ ਜੜ ਤੱਕ ਪਹੁੰਚੋ, ਉੱਥੇ ਨਹੀਂ ਖੜਨਾ, ਫਿਰ ਲੀਡਰਾਂ ਨੂੰ security ਕਿਉਂ? Security ਕਿਉਂ? ਇਹ ਵੱਡਾ ਸਵਾਲ ਹੈ ਕਿ ਲੀਡਰਾਂ ਨੂੰ security ਇਸ ਕਰਕੇ ਚਾਹੀਦੀ ਹੈ ਕਿ ਜੀ ਅਸੀਂ ਫਲਾਨੇ ਮੇਲੇ ਤੇ ਜਾਣਾ ਜੀ, ਉੱਥੇ ਸਾਡੇ ਸਰੋਪਾ ਪੈਣਾ ਤੇ ਉਹਦੀ ਸਾਨੂੰ security. ਇਹ ਚੀਜ਼ਾਂ ਲਈ ਅੱਜ ਅਸੀਂ ਲੈਬ ਹੋਏ ਆ, ਸਵਾਲ ਪੁੱਛਣਾ ਚਾਹੁੰਦੇ ਆ ਕਿ ਮੈਂ ਕਹਿੰਦਾ security ਦਿਓ, ਜਿਹਨੂੰ ਕੋਈ ਥ੍ਰੈਟ ਪਰਸੈਪਸ਼ਨ ਹੈ ਉਹਨੂੰ security ਦਿਓ, ਜਾਂ ਜਿਹੜਾ ਲੋਕ ਸੇਵਾ ਵਿੱਚ ਪ੍ਰਸ਼ਾਸਨ ਦਾ ਸਹਿਯੋਗ ਦਿੰਦਾ, ਮੰਨ ਲਓ ਹੁਣ ਕੋਈ ਚਿੱਟਾ ਵੇਚਦਾ, ਕੋਈ ਪ੍ਰਸ਼ਾਸਨ ਨੂੰ ਦੱਸਦਾ, ਕਿਉਂਕਿ ਉੱਥੇ ਤਾਂ ਲੋਕੀ ਇਹ ਗੱਲ ਕਰ ਦਿੰਦੇ ਸਾਡਾ ਨਾਂ ਨਹੀਂ ਮੂਹਰੇ ਆਉਣਾ ਚਾਹੀਦਾ ਹੈ। ਸਾਨੂੰ ਵੀ ਬਹੁਤ ਕਾਲਾਂ ਕਾਲਸ ਆਉਂਦੀਆਂ ਕਈ ਵੇਲੇ ਕਿ ਜੀ ਫਲਾਨੀ ਜਗ੍ਹਾ ਉੱਥੇ ਏਦਾਂ ਮਾੜਾ ਕੰਮ ਹੋ ਰਿਹਾ, ਉਹਨੂੰ ਪੁੱਛਦਾ ਬਾਈ ਤੁਹਾਡਾ ਨਾਂ ਨਾਂ ਨਹੀਂ ਦੱਸਣਾ, ਬਾਈ ਪਿੰਡ ਪਿੰਡ ਨਹੀਂ ਦੱਸਣਾ, ਤੁਸੀਂ ਪਤਾ ਕਰ ਲਓ, ਗੱਲ ਤੁਹਾਡੇ ਤੱਕ ਪਹੁੰਚਦੀ ਕਰਤੀ। ਹੈਂ ਮਾਰਦਾ ਰੇਲਵੇ ਰੋਡ ਧੱਕੇ। ਚਲੋ, ਪਰ ਮੇਰਾ ਸਵਾਲ ਉੱਥੇ ਇਹੀ ਹੈ, ਜੇ ਤਾਂ ਵੀਰ ਜੀ ਸਾਡੇ ਕੋਲ ਕੋਈ ਅਥਾਰਟੀ ਹੋਵੇ, ਸਾਡੇ ਕੋਲ security ਹੋਵੇ, ਮੈਂ ਕਿਹਾ ਐ ਐ ਜੜ੍ਹਾਂ ਸਾਫ਼ ਕਰ ਦਈਏ। ਪਰ ਯਾਰ ਨਾ ਸਾਡੇ ਕੋਲ ਕੋਈ ਅਥਾਰਟੀ, ਨਾ ਸਾਡੇ ਕੋਲ ਕੋਈ security, ਬੰਦਾ ਕਿੱਦਾਂ ਹਰ ਥਾਂ ਉਖਲੀ 'ਚ ਸਿਰ ਦੇ ਦੇਵੇ ਹਨਾ। ਉਹ ਤਾਂ ਪੰਜਾਬ ਦੇ ਜੰਮਿਆਂ ਨੂੰ ਨਿੱਤ ਮਹਿਮਾ ਆ, ਪਰ ਫੇਰ ਵੀ ਮੈਂ ਲੀਡਰਾਂ ਨੂੰ ਇਹ ਸਵਾਲ ਪੁੱਛਣੇ ਚਾਹੁੰਦਾ, ਚਾਹੇ ਜਿਹੜੇ ਹੁਣ ਲੋਕ ਸਭਾ 'ਚ ਜਿਨ੍ਹਾਂ ਨੇ ਪਾਰਟਿਸਿਪੇਟ ਕਰਨਾ, ਜਿਹੜੇ ਐਸਪੀਰੈਂਟਸ ਨੇ ਜਾਂ ਜਿਨ੍ਹਾਂ ਨੂੰ ਬਣਾਇਆ ਜਾਣਾ, ਉਹ ਉਹ ਬੱਸ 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 ਚੱਕਰ ਆ ਗਏ ਰੇਲਵੇ ਰੋਡ ਤੇ। ਇੱਕ ਸਵਾਲ ਮੈਂ ਪੁੱਛਣਾ ਚਾਹੁੰਦਾ ਜਿਨ੍ਹਾਂ ਨੇ ਵਿਧਾਨ ਸਭਾ ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ ਸੀ ਕਿ ਸਿਕਿਉਰਿਟੀਆਂ ਤਕਰੀਬਨ ਸਾਰਿਆਂ ਕੋਲ ਆ, ਫਾਇਦਾ ਕੀ ਹੈ ਯਾਰ? ਜੇ ਤੁਸੀਂ ਮੇਲਿਆਂ ਤੇ ਜਾਣ ਲੱਗੇ ਵੀ ਤੁਹਾਨੂੰ ਡਰ ਲੱਗਦਾ, ਜੇ ਤੁਸੀਂ ਕਿਸੇ ਦੇ ਵਿਆਹ ਸਮਾਗਮਾਂ ਤੇ ਵੀ ਜਾਣ ਲੱਗੇ security ਤੋਂ ਬਿਨਾਂ ਨਹੀਂ ਤੁਰਦੇ, ਕੀ ਫਾਇਦਾ ਯਾਰ? ਮੈਂ ਕਹਿੰਦਾ ਸਾਨੂੰ ਪੱਕੀ security ਦਿਓ, ਸਾਡਾ ਰਾਬਤਾ ਬਣਾਓ, ਸਾਨੂੰ ਲੋਕ ਜਿਹੜੇ ਸ਼ਿਕਾਇਤਾਂ ਲੈ ਕੇ ਆਉਂਦੇ, ਕਿਉਂਕਿ ਹਰ ਜਗ੍ਹਾ ਅਸੀਂ ਨਹੀਂ ਵੀ ਜਾ ਸਕਦੇ ਅੱਖਾਂ ਬੰਦ ਕਰਕੇ ਕਿਸੇ ਤੇ ਭਰੋਸਾ ਕਰਕੇ, ਕਿਉਂਕਿ ਪਤਾ ਹੀ ਨਹੀਂ ਮੂਹਰੇ ਸੱਚ ਬੋਲ ਰਿਹਾ ਬੰਦਾ ਕਿ ਝੂਠ ਬੋਲ ਰਿਹਾ। ਕਿਉਂ ਵੀਰੇ? ਵੈਰੀਫਾਈ ਕਰਨਾ ਦੋ ਚਾਰ ਵਾਰ। ਉਹ ਬੇਟਾ ਮੈਂ ਗੱਡੀ ਚੋਂ ਬਾਹਰ ਨਿਕਲਣ ਨੂੰ ਫਿਰਦਾ ਯਾਰ, ਜੇ ਸਕਾਰਪੀਓ ਚ ਟੋਏ ਚੂੜਾ ਭੰਨਣ ਨੂੰ ਫਿਰਦੇ ਆ ਤਾਂ ਮਰੂਤੀ ਵਾਲਿਆਂ ਦਾ ਕੀ ਹਾਲ ਹੁੰਦਾ ਹੋਊਗਾ ਹੈ। ਈਸ਼ਾ ਜੈਨ ਜੀ ਕਹਿ ਰਹੇ ਨੇ good evening sir, good evening ਜੀ। ਅਮਨ ਮਮਨ ਕਹਿ ਰਹੇ ਨੇ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਮੇਰਾ ਸਵਾਲ ਤੁਸੀਂ ਦੱਸੋ ਕਮੈਂਟ ਕਰਕੇ ਜਿਹੜੇ ਸਾਡੇ ਭੈਣ ਭਰਾ ਦੇਖ ਰਹੇ ਆ, ਇੱਕ ਯਾਰ ਵੀਰੇ ਫੋਨ ਚੇਂਜ ਕਰ, ਜਿੱਦਾਂ ਦਾ ਲਿਆ ਭੈਣ ਭਰਾ ਘੱਟ ਜੁੜਦੇ ਆ।
ਮੈਨੂੰ ਦੱਸੋ ਜੀ, ਕਮੈਂਟ ਰਾਹੀਂ ਦੱਸੋ ਜਾਂ ਕਾਲ ਕਰ ਲਓ ਅਠਾਨਵੇਂ ਸੱਤ ਸੌ ਚੁਰਾਸੀ ਤਰਤਾਲੀ ਨੌ ਸੌ ਸੱਤਰ ਤੇ ਆਪਾਂ ਲਾਈਵ ਗੱਲਬਾਤ ਕਰਦੇ ਹਾਂ। ਤੁਹਾਡਾ ਪੁਆਇੰਟ ਆਫ View ਵੀ ਆਉਣਾ ਚਾਹੀਦਾ। ਮੈਨੂੰ ਦੱਸੋ ਕੀ ਇਹ ਗੱਲ ਜਾਇਜ਼ ਹੈ? ਸਿਕਿਉਰਟੀਆਂ ਕਿਸ ਕਰਕੇ? ਗੌਰਵ ਕੁਮਾਰ ਜੀ ਸਤਿ ਸ਼੍ਰੀ ਅਕਾਲ ਜੀ। ਵੀ ਸਿਕਿਉਰਟੀਆਂ ਕਿਉਂ, ਡਰ ਕਿਸ ਗੱਲ ਦਾ? ਕੀ ਕਿਸੇ ਦੇ ਵਿਆਹ 'ਚ, ਕਿਸੇ ਦੇ ਅਫਸੋਸ ਤੇ ਜਾਣ ਲਈ ਵੀ ਤੁਹਾਨੂੰ ਡਰ ਲੱਗਦਾ security ਚਾਹੀਦੀ ਆ? ਇਹ ਕਲਚਰ ਬੰਦ ਹੋਣਾ ਚਾਹੀਦਾ। ਹੁਣ ਜਦ ਤੁਹਾਡੇ ਘਰਾਂ 'ਚ ਵੋਟ ਮੰਗਣ ਆਉਣਗੇ, ਫਿਰ ਜਿਹੜਾ ਕਹੂਗਾ ਕਿ ਜੀ ਮੈਂ ਲੁੱਕਸ ਗ੍ਰੇਟ ਭਾਜੀ, ਅੰਕੁਸ਼ ਸਰੀਨ ਪੁੱਚਰ ਕਰੇ ਜੀ ਜੀ ਮਿਹਰਬਾਨੀ ਜੀ। ਔਰ ਅੱਜ ਮੈਂ ਉਹ ਵੀਡੀਓ ਤੁਸੀਂ ਦੇਖੀ ਹੋਣੀ ਆ ਜਿਹੜੀ ਜਿੱਥੇ ਚੋਰ ਫੜਿਆ, ਬੜਾ ਗਰਜ ਕੇ ਬੋਲਿਆ ਬਾਈ, ਬੜਾ ਜੋਸ਼ ਆਇਆ। ਮਹਾਰਾਜ ਦੀ ਕਿਰਪਾ ਹੀ ਹੁੰਦੀ ਹੈ, ਮਹਾਰਾਜ ਦੀ ਬਖਸ਼ਿਸ਼ਾਂ ਹੀ ਆ ਜੀ। ਅਹ ਸੁੱਚਾ ਪਾਵਲਾ ਜੀ ਕਹਿ ਰਹੇ ਨੇ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਔਰ ਵਾਹਿਗੁਰੂ ਸੱਚੇ ਪਾਤਸ਼ਾਹ ਉਹੀ ਬਖਸ਼ਿਸ਼ ਕਰਦੇ, ਨਹੀਂ ਤਾਂ ਬੰਦਾ ਉਹ ਤਾਂ ਡਰ ਜਾਂਦਾ। ਜਦੋਂ ਉਹਨਾਂ ਦੀ ਬਲੇਸਿੰਗ ਹੁੰਦੀ ਹੈ ਤਾਂ ਹੀ ਬੰਦਾ ਨਿਰਭਉ ਨਿਰਵੈਰ ਹੋ ਕੇ ਤੁਰ ਸਕਦਾ, ਨਿਡਰ ਹੋ ਕੇ ਤੁਰ ਸਕਦਾ, ਸੱਚ ਦੀ ਰਾਹ ਤੇ ਤੁਰ ਸਕਦਾ, ਨਹੀਂ ਤਾਂ ਬੰਦਾ ਉਹ ਗੁਆਂਢੀਆਂ ਤੋਂ ਹੀ ਡਰੀ ਜਾਂਦਾ। ਚਲੋ ਮੇਰਾ ਸਵਾਲ ਜੇ ਵਿਸ਼ੇ ਤੇ ਮੁੜ ਕੇ ਆਈਏ, ਸਵਾਲ ਇਹੀ ਹੈ ਕਿ leader ਹੁਣ ਜਦ ਘਰ ਆਉਣਗੇ ਪੁੱਛ ਲਈਓ, ਜਦੋਂ security ਨਾਲ ਹੈ ਨਾ ਗੰਨਾਂ ਵਾਲੇ ਲੈ ਕੇ ਤੁਰਦੇ, ਵੀ ਬਾਈ ਡਰ ਕਿਹੜੀ ਗੱਲ ਦਾ ਜੇ ਤੂੰ ਵੋਟ ਮੰਗਣੀ ਹੈ? ਜੇ ਵੋਟ ਮੰਗਣ ਆਉਣ ਵੇਲੇ ਵੀ ਤੈਨੂੰ ਇੰਨੀ security ਚਾਹੀਦੀ ਹੈ, ਜਿੱਤ ਕੇ ਤਾਂ ਤੂੰ ਪਤਾ ਨਹੀਂ ਕੀ ਕਰ ਦੂੰਗਾ। ਨਾਲੇ ਇੰਨੀ security ਕਾਹਦੇ ਲਈ? ਕਿਹਨੂੰ ਥ੍ਰੈਟ ਪਰਸੈਪਸ਼ਨ ਆ, ਕਿਹਨੂੰ ਕੀਤੋਂ ਡਰ ਆ? ਇਹ ਸਿਰਫ ਮੈਂ ਇਹ ਗੱਲ ਨੂੰ ਸਮਝਦਾ, ਫੀਲ ਕਰਦਾ ਕਿ ਲੀਡਰਾਂ ਨੂੰ ਇਹ ਲੱਗਦਾ ਕਿ ਉਹ ਤਦ ਤੱਕ leader ਹੀ ਨਹੀਂ ਹੈਗੇ ਜਦ ਤੱਕ ਉਹਨਾਂ ਦੇ ਆਲੇ ਦੁਆਲੇ security ਨਾ ਹੋਵੇ। ਲੀਡਰਾਂ ਨੂੰ ਐ ਫੀਲ ਜਦ ਤੱਕ security ਵਾਲੇ ਐ ਧੱਕਾ ਨਾ ਨਾ ਮਾਰਨ ਬੰਦੇ ਮਿਲਦੇ ਆਉਣ ਨੂੰ, ਉਹਨਾਂ ਨੂੰ ਫੀਲ ਹੀ ਨਹੀਂ ਹੁੰਦਾ, ਫੀਲਿੰਗ ਨਹੀਂ ਆਉਂਦੀ, ਮੋਸ਼ਨ ਜਿਹਾ ਨਹੀਂ ਉਹਨਾਂ ਦਾ ਬਣਦਾ ਕਿ ਉਹ leader ਆ। ਕਮਾਲ ਆ ਯਾਰ, ਇੱਥੋਂ ਗੱਡੀ ਚੱਲੀਏ ਬਸ। ਤੇ ਇਹ ਮੇਰਾ ਸਵਾਲ ਸੀ ਕਿ ਕੀ security ਦੇ ਬਿਨਾਂ leader ਨਹੀਂ ਕਹਾਇਆ ਜਾਂਦਾ ਬੰਦਾ? ਤਾਂ ਇਹ ਸਵਾਲ ਨੇ, ਇਹ ਚ ਤੁਹਾਡੇ ਕੀ ਜਵਾਬ ਨੇ? ਬਲਵੀਰ ਮੂਸਾਪੁਰੀਆ ਸਾਹਿਬ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਅੰਕੁਸ਼ ਸਰੀਨ ਕਹਿ ਰਹੇ ਆ ਜੀ ਭਾਜੀ ਪੱਗ ਬੰਨਿਆ ਕਰੋ, ਤੁਹਾਡੀ ਆਵਾਜ਼ ਵਿੱਚ ਗਜਬ ਆ ਜਾਂਦਾ। ਬਿਲਕੁਲ ਜੀ, ਮੈਂ ਮਹਿਸੂਸ ਕੀਤਾ ਅੱਜ ਜੀ, ਮਹਿਸੂਸ ਕੀਤਾ ਅੱਜ ਮੈਂ। ਵਿਜੇ ਮੈਨੂੰ ਜਦ ਮੈਂ ਬੋਲਦਾ ਸੀਗਾ ਨਾ ਜੀ ਸਵੇਰੇ ਦੁਪਹਿਰੇ ਜਦ ਉੱਥੇ ਮਹਿੰਦੀਪੁਰ ਬਾਈਪਾਸ ਤੇ, ਵਿਜੇ ਮੈਨੂੰ ਕਹਿੰਦਾ ਕਿ ਭਾਜੀ ਮੈਂ ਤੁਸੀਂ ਬਹੁਤ ਜ਼ਿਆਦਾ ਬੋਲਿਆ, ਮੈਂ ਥੋੜਾ ਕੱਟ ਲਾ ਦੇਵਾਂ। ਮੈਂ ਕਿਹਾ ਯਾਰ ਜੋਸ਼ ਹੀ ਬਹੁਤ ਆਇਆ ਆ ਮੇਰੇ ਕੋਲ, ਜੋਸ਼ ਸਾਂਭਿਆ ਨਹੀਂ ਸੰਭਾਲਿਆ ਜਾ ਰਿਹਾ। ਇਹ ਮਹਾਰਾਜ ਦੀਆਂ ਬਖਸ਼ਿਸ਼ਾਂ ਹੀ ਹੁੰਦੀਆਂ ਜੀ, ਬੰਦੇ ਦੀ ਕੀ ਔਕਾਤ ਹੈ। ਸਾਨੂੰ ਸਿਰਜਣ ਵਾਲਾ ਉਹ ਆ ਤੇ ਉਹ ਸਾਰਿਆਂ ਦੇ ਨਾਲ ਖੜਦਾ। ਔਰ ਜਿਹੜਾ ਸਮਾਜ ਪ੍ਰਤੀ ਸੋਚਦਾ ਨਾ, ਜਿਹੜਾ ਸੋਚਦਾ ਕਿ ਉਹਦੇ ਜਿਹੜੇ ਬੰਦੇ ਆ, ਕਿਉਂਕਿ ਦੁਨੀਆ ਤਾਂ ਸਾਰੀ ਉਹਦੀ, ਉਹ ਥੋੜੇ ਫਰਕ ਕਰਦਾ ਜੀ ਕਿ ਯਾਰ ਮੈਂ ਉਹਨਾਂ ਨੂੰ ਸੁੱਖ ਦੇਣਾ, ਮੈਂ ਉਹਨਾਂ ਨੂੰ ਖੁਸ਼ੀ ਦੇਣੀ ਆ, ਮੈਂ ਸੱਚ ਦੀ ਰਾਹ ਤੇ ਤੁਰਨਾ, ਉਹ ਤੁਹਾਡੇ ਅੰਦਰ ਪਾਵਰ ਦੇ ਦਿੰਦਾ। ਤੁਹਾਨੂੰ ਆਲੇ ਦੁਆਲੇ ਫਿਰ ਸਾਰੇ ਹੀ ਆਪਣੇ ਲੱਗਦੇ। ਔਰ ਝੂਠੇ ਬੰਦੇ ਨੂੰ ਤੁਸੀਂ ਜੇ ਸਮਝਾਉਣ ਦੀ ਵੀ ਕੋਸ਼ਿਸ਼ ਕਰਦੇ ਜਾਂ ਤਾੜਨਾ ਵੀ ਦਿੰਦੇ ਆ, ਤਾਂ ਤੁਹਾਡੇ ਮਨ 'ਚ ਫਲਸਫਾ ਹੀ ਹੁੰਦਾ ਕਿ ਯਾਰ ਇਹ ਵੀ ਸਿੱਧੇ ਰਾਹ ਤੇ ਲੱਗੇ, ਇਹ ਵੀ ਮੁੱਖ ਧਾਰਾ ਨਾਲ ਜੁੜੇ, ਇਹ ਵੀ ਯੋਗਦਾਨ ਪਾਵੇ, ਇਹਨੇ ਇਹ ਵੀ ਜਿਹੜੀ ਮਹਾਰਾਜ ਦੀ ਫੁਲਵਾੜੀ ਆ, ਜਿਹੜੇ ਫੁੱਲ ਆ ਉਹਨਾਂ ਨੂੰ ਪਾਣੀ ਪਾਵੇ, ਉਹਨਾਂ ਨੂੰ ਤੋੜੇ ਨਾ। ਕਿਉਂਕਿ ਦੇਖੋ ਪਹਾੜ ਜਿਹੜਾ ਹੁੰਦਾ ਉਹ ਨਹੀਂ ਕਦੀ ਰੌਲਾ ਪਾਉਂਦਾ ਨਾ, ਉਹ ਸ਼ਾਂਤ ਹੁੰਦਾ ਜਿੰਨਾ ਮਰਜ਼ੀ ਤੂਫਾਨ ਆ ਜਾਵੇ। ਮੈਂ ਗੱਲ ਕਰਦਾ ਸੀ ਪਹਿਲਾਂ ਵੀ ਕਿ ਜਦੋਂ ਤੂਫਾਨ ਆਉਂਦਾ ਬਿਲਡਿੰਗਾਂ ਡਿੱਗਦੀਆਂ, ਪਰਮਾਤਮਾ ਦੀਆਂ ਬਣਾਈਆਂ ਕੁਦਰਤ ਦੀਆਂ ਚੀਜ਼ਾਂ ਉਹ ਕਦੀ ਨਹੀਂ ਡਿੱਗਦੀਆਂ। ਕੁਮਾਰ ਪਰਮਿੰਦਰ ਜੀ ਕਹਿ ਰਹੇ ਨੇ ਸਤਿ ਸ਼੍ਰੀ ਅਕਾਲ ਭਾਜੀ, ਕਿੱਦਾਂ ਕੀ ਹਾਲ ਭਾਜੀ? ਵਧੀਆ ਭਾਜੀ, ਆਪਾਂ ਤਾਂ ਸਭ ਭੈਣ ਭਰਾ ਹੀ ਆ ਜੀ, ਔਰ ਸ਼ਹਿਰ 'ਚ ਇੰਨਾ ਕੁ ਪਿਆਰ ਮਿਲਦਾ, ਮੈਂ ਸੱਚੀ ਆਪਣੇ ਆਪ ਨੂੰ ਬੜਾ ਬਲੈਸਡ ਫੀਲ ਕਰਦਾ। ਇੰਡੀਆ ਵਿੱਚ ਚੋਰ ਸੋ ਮੱਚ ਹਾ, ਸਿਮੋਨ ਚੌਹਾਨ ਕਹਿ ਰਹੇ ਇੰਡੀਆ ਵਿੱਚ ਚੋਰ ਸੋ ਮੱਚ। ਦੇਖੋ ਚੋਰ ਤਾਂ ਉਹੀ ਆ, ਸਰਕਲ ਘੁੰਮੀ ਜਾਂਦਾ, ਮੁੜ ਮੁੜ ਕੇ ਜੇਲ੍ਹ ਜਾਈ ਜਾਂਦੇ ਆ, ਪੰਦਰਾਂ ਕੁ ਦਿਨਾਂ ਬਾਅਦ ਆਈ ਜਾਂਦੇ ਆ। ਇੱਕ ਵੱਡੀ ਤਰਾਸਦੀ ਇਹ ਵੀ ਹੈ ਨਾ ਕਿ ਸਾਡੇ ਲੋਕ ਜਿਨ੍ਹਾਂ ਨਾਲ ਧੱਕਾ ਹੁੰਦਾ ਜਾਂ ਜਿਹੜੇ ਪੀੜਤ ਹੁੰਦੇ ਆ, ਉਹ ਕੰਪਲੇਂਟ ਬਹੁਤੀ ਵਾਰ ਨਹੀਂ ਦਿੰਦੇ। ਇਹ ਵੀ ਇੱਕ ਰੂਲ ਬਣ ਕੇ ਆਉਣਾ ਚਾਹੀਦਾ ਕਿ ਜੇ ਕੋਈ ਮਾੜਾ ਅਨਸਰ ਫੜ ਹੁੰਦਾ ਆ, ਮੌਕੇ ਤੇ ਫੜ ਹੁੰਦਾ, ਭਾਵੇਂ ਉਹਦੇ ਖਿਲਾਫ ਕੋਈ ਕੰਪਲੇਂਟ ਨਹੀਂ ਵੀ ਕਰਦਾ, ਪ੍ਰਸ਼ਾਸਨ ਨੂੰ ਆਪਣੇ ਲੈਵਲ ਤੇ ਸਖਤ ਕਾਰਵਾਈ ਕਰਨੀ ਚਾਹੀਦੀ ਆ। ਮੈਂ ਕਹਿੰਦਾ ਕਿ ਯਾਰ ਸ਼ਹਿਰਾਂ ਦੀ ਹੱਦਾਂ ਦੇ ਅੰਦਰ ਨਾਕੇ ਹੋਣ, ਪ੍ਰੋਪਰ ਕੈਮਰੇ ਹੋਣ, ਅਸਾਮੀਆਂ ਵਧਾਈ ਜਾਣ। ਹੁਣ ਦੁਬਈ ਦੇਖ ਲਓ, ਉੱਥੇ ਕਿਤੇ ਕਿੰਨੀ ਕੁ ਪੁਲਿਸ ਫਿਰਦੀ ਆ ਸੜਕਾਂ ਤੇ, ਹੈ? ਆਪਾਂ ਯੂਕੇ ਗਏ ਗਏ ਸੀਗੇ, ਉੱਥੇ ਕਿਤੇ ਕਿੰਨੀ ਕੁ ਸੜਕਾਂ ਤੇ ਪੁਲਿਸ ਫਿਰਦੀ ਆ? ਨਹੀਂ ਫਿਰਦੀ। ਕਿੰਨੀ ਕੁ ਕਿਤੇ ਪੈਟਰੋਲਿੰਗ ਹੁੰਦੀ ਆ, ਸਿਸਟਮ ਹੀ ਇੰਨੇ ਉਹਨਾਂ ਨੇ ਵਧੀਆ ਕਰ ਦਿੱਤੇ ਆ। ਮੰਨਾ ਕਸ਼ਪ ਜੀ ਕਹਿੰਦੇ ਸਤਿ ਸ਼੍ਰੀ ਅਕਾਲ ਸੂਰੀ ਭਾਜੀ ਐਂਡ ਵਿਜੇ ਬ్రో, ਸਤਿ ਸ਼੍ਰੀ ਅਕਾਲ ਜੀ। ਅਨਿਲ ਉਮਟ ਜੀ ਕਹਿ ਰਹੇ you are best supporter my dear. ਆਸ਼ੀਰਵਾਦ ਹੈ ਜੀ ਸਾਰਿਆਂ ਤੁਹਾਡਾ, ਵੱਡਿਆਂ ਦਾ ਆਸ਼ੀਰਵਾਦ ਹੈ। ਝਟਕਾ ਨਹੀਂ ਮਾਰਨਾ ਹੈ, ਡਰਾਈਵਰ ਦੀ ਪਛਾਣ ਖਰਾਬ ਹੋ ਜਾਂਦੀ ਹੈ ਜੇ ਝਟਕਾ ਮਾਰ ਕੇ ਗੱਡੀ ਬੰਦ ਕਰੇ। ਸਟਾਰਟ ਕਰ ਲਾ, ਏਸੀ ਲਾ ਲਾ। ਦੇਖੋ ਜੀ ਨਵੇਂ ਸ਼ਹਿਰ 'ਚ ਥਾਂ ਥਾਂ ਤੇ ਕੈਮਰੇ ਚੱਲਦੇ ਹੋਣ। ਪੀਟਰ ਸ਼ੋਕਰ, ਉਹ ਕਿੱਦਾਂ ਭਾਜੀ, ਮੇਰਾ ਪੀਟਰ ਸ਼ੋਕਰ ਯੂਕੇ ਤੋਂ ਯੂਕੇ ਦਾ ਨਾਂ ਲਿਆ, ਨਾਲੇ ਪੀਟਰ ਸ਼ੋਕਰ ਹਾਜ਼ਰ। ਮੈਂ ਚਿਰਾਗ ਹਲੇ ਘਿਸਿਆ ਵੀ ਨਹੀਂ, ਪੀਟਰ ਸ਼ੋਕਰ ਪਹਿਲੇ ਹੀ ਆ ਗਿਆ। ਇਹ ਬੰਦਾ ਵੀ ਮੇਰਾ ਬਹੁਤ ਪ੍ਰੇਮੀ ਆ, ਬਹੁਤ ਪਿਆਰਾ ਹੈ। ਪੀਟਰ ਸ਼ੋਕਰ ਯੂਕੇ ਤੋਂ ਹੈਗਾ, ਉਧਰਲਾ ਬੋਈ ਆ, ਪਰ ਆਪਣੇ ਨਵੇਂ ਸ਼ਹਿਰ ਨੂੰ ਇੰਨਾ ਕੁ ਪਿਆਰ ਕਰਦਾ ਪੀਟਰ ਸ਼ੋਕਰ। ਇਹ ਕਹਿੰਦਾ ਕਿ ਪੀਟਰ ਜੀ ਮੈਨੂੰ ਇੱਕ ਵਾਰੀ ਭੁਲੇਖਾ ਪੈ ਗਿਆ, ਮੈਂ ਆਪਣੇ ਪਰਿਵਾਰ ਨੂੰ ਵੀ ਦੱਸਣਾ ਚਾਹੁੰਦਾ ਜਿਹੜੇ ਦੇਖ ਰਹੇ ਆ, ਇਹਦਾ ਨਾਮ ਵੀਰ ਦਾ ਪੀਟਰ ਸ਼ੋਕਰ ਆ, ਮੈਂ ਪੀਟਰ ਇੰਗਲੈਂਡ ਲਿਖਿਆ ਆ। ਤੇ ਇੱਕ ਦਿਨ ਮੈਨੂੰ ਕਾਲ ਦੋ ਕੁ ਵਾਰੀ ਵੱਜੀ, ਮੈਂ ਕਿਹਾ ਯਾਰ ਪੀਟਰ ਇੰਗਲੈਂਡ ਵਾਲੇ ਕਾਹਨੂੰ ਫੋਨ ਕਰਨ ਲੱਗ ਪਏ?
ਉਹ ਸ਼ਰਟ ਨਹੀਂ ਆਉਂਦੀ। ਫਿਰ ਮੈਨੂੰ ਬਾਅਦ ਜਦੋਂ ਮੈਂ ਫੋਨ ਚੱਕਿਆ ਤਾਂ ਫਿਰ ਮੂਹਰੇ ਪੀਟਰ ਸ਼ੋਕਰ ਸੀ। ਮੈਂ ਕਮੈਂਟ ਪੜ੍ਹ ਲਵਾਂ ਜੇ ਇੱਕ ਵੱਡਾ ਹੈ, ਸੁਖਵਿੰਦਰ ਵਿਰਦੀ। ਸੁਖਵਿੰਦਰ ਜੀ ਸਤਿ ਸ਼੍ਰੀ ਅਕਾਲ। ਸੂਰੀ ਸਾਹਿਬ, ਜੋ ਸਾਈਕਲ ਚੋਰ ਫੜਿਆ, ਉਹ ਜਿਸ ਬੈਠਾ ਸੀ ਸਾਈਕਲ ਵਿੱਚ ਕੀ ਆਇਆ, ਉਹ ਬੈਠਾ ਬਹੁਤ ਚੋਰਾਂ ਤੋਂ ਸਾਈਕਲ ਲੈਂਦੇ ਆ, ਗਰੋਹ ਵੀ ਉਹਨਾਂ ਦਾ, ਪੁਲਿਸ ਉਹਨਾਂ ਦੀ ਚੰਗੀ ਤਰ੍ਹਾਂ ਇਨਕੁਆਇਰੀ ਕਰਾਓ। ਚੰਦਨ ਸ਼ਰਮਾ ਜੀ, ਮੈਂ ਹੁਣੇ ਹੀ ਕਹਿ ਕੇ ਹਟਿਆ ਕਿ ਬਾਈ ਜੀ ਸਾਡੇ ਕੋਲ ਨਾ ਕੋਈ ਅਥਾਰਟੀ ਨਾ ਕੋਈ security, ਜੇ ਹੋਵੇ ਐ ਮਸਲੇ ਐ ਹੱਲ ਹੁੰਦੇ ਆ। ਮੈਂ ਉਹੀ ਗੱਲ ਕਰਦਾ ਜੀ ਕਿ ਕਿੱਡਾ ਕੁ ਨਵਾਂ ਸ਼ਹਿਰ ਆ, ਚਿੜੀ ਦੇ ਪੰਜੇ ਜਿੱਡਾ ਨਵਾਂ ਸ਼ਹਿਰ ਆ, ਥਾਂ ਥਾਂ ਤੇ ਕੈਮਰੇ ਲੱਗੇ ਹੋਣ, ਸਿੱਧਾ ਆਪਰੇਟ ਕੰਟਰੋਲ ਰੂਮ ਤੋਂ ਹੁੰਦਾ ਹੋਵੇ, ਮੈਂ ਕਹਿੰਦਾ ਪਰਿੰਦਾ ਪਰ ਨਹੀਂ ਮਾਰ ਸਕਦਾ ਜੀ। ਜਿਨ੍ਹਾਂ ਕੋਲ ਤਾਕਤਾਂ ਆ, ਅਸਲ 'ਚ ਉਹ ਜਦੋਂ ਤਾਕਤ ਨਹੀਂ ਹੁੰਦੀ ਤਾਂ ਉਹਨਾਂ ਨੂੰ ਉਹਨਾਂ ਨੂੰ ਪਤਾ ਹੁੰਦਾ ਕਿ ਯਾਰ ਦੁਨੀਆ ਨਾਲ ਧੱਕਾ ਹੋ ਰਿਹਾ, ਕਿਉਂਕਿ ਉਹਨਾਂ ਨਾਲ ਵੀ ਹੋ ਰਿਹਾ ਹੁੰਦਾ, ਜਿਹੜੇ leader ਹੁੰਦੇ ਉਹਨਾਂ ਨਾਲ ਵੀ ਕਰਦੇ ਹੁੰਦੇ ਜਿਹੜੇ ਪਾਵਰ 'ਚ ਹੁੰਦੇ ਆ। ਪਰ ਜਿੱਦੇ ਹੀ ਪਾਵਰ 'ਚ ਆਂਦੀ ਆਉਂਦੇ ਆ, ਜਿਨ੍ਹਾਂ ਕੋਲ ਪਾਵਰ ਨਹੀਂ ਹੁੰਦੀ, ਉਹਨਾਂ ਦੇ ਮਨ 'ਚ ਇਹੀ ਗੱਲ ਹੁੰਦੀ ਆ ਕਿ ਯਾਰ ਇਹ ਪਾਵਰ ਸਾਡੇ ਕੋਲ ਸਦਾ ਹੀ ਰਹਿ ਜਾਵੇ। ਉਹ ਇਸ ਗੱਲ ਨੂੰ ਭੁੱਲ ਜਾਂਦੇ ਆ ਕਿ ਪਾਵਰ ਸਦਾ ਹੀ ਕਿਸੇ ਕੋਲ ਨਹੀਂ ਰਹਿੰਦੀ, ਇਹ ਪਰਮਾਤਮਾ ਦਾ ਸਰਕਲ ਹੈ, ਪਰਮਾਤਮਾ ਨੇ ਹਰ ਇੱਕ ਨੂੰ ਮੌਕਾ ਦੇਣਾ। ਹੁਣ ਅਸੀਂ ਜਦੋਂ ਟੀਨੇਜਰ ਏਜ 'ਚ ਸੀਗੇ, ਮਨਮੋਹਨ ਵਾਰਸ ਬਹੁਤ ਚੜ੍ਹਾਈ ਤੇ ਸੀ, ਸਾਨੂੰ ਲੱਗਦਾ ਸੀ ਯਾਰ ਮਨਮੋਹਨ ਵਾਰਸ ਉੱਤੇ ਕੋਈ ਹੋਊਗਾ। ਫਿਰ ਬੱਬੂ ਮਾਨ ਆ ਗਿਆ। ਮੈਨੂੰ ਤਾਂ ਦਸ ਪੰਦਰਾਂ ਸਾਲ ਐਂ ਹੀ ਲੱਗਦਾ ਰਿਹਾ ਕਿ ਯਾਰ ਬੱਬੂ ਮਾਨ ਹੀ ਦੁਨੀਆ ਤੇ ਸਟਾਰ ਹੈ, ਹੋਰ ਕੋਈ ਬੰਦਾ ਹੀ ਹੈ ਨਹੀਂ। ਫਿਰ ਉਸ ਤੋਂ ਬਾਅਦ ਸਿੱਧੂ ਮੂਸੇ ਵਾਲੇ ਵਰਗੇ ਆਏ, ਐਨ ਸ਼ੇਰ ਬੰਦਾ ਆਇਆ, ਉਹਨੇ ਇੰਡਸਟਰੀ ਸੱਚੀ ਹਿਲਾ ਕੇ ਰੱਖਤੀ। ਅੱਜ ਉਹਦੀ ਮੌਤ ਤੋਂ ਬਾਅਦ ਵੀ ਲੋਕ ਉਹਨੂੰ ਯਾਦ ਕਰਦੇ ਆ ਔਰ ਉਹਨੇ ਸੱਚੀ ਅਮਰ ਹੋ ਗਿਆ। ਇਸ ਕਰਕੇ ਸਰਕਲ ਆ, ਸਿੰਗਿੰਗ ਹੋਵੇ, ਐਕਟਿੰਗ ਹੋਵੇ, leader ਹੋਣ। ਪ੍ਰਤਾਪ ਸਿੰਘ ਕੈਰੋਂ ਉਹਨਾਂ ਦਾ ਕਿੰਨਾ ਨਾਮ ਹੈ, ਅੱਜ ਵੀ ਲੋਕ ਲੋਕ ਉਹਨਾਂ ਦਾ ਨਾਂ ਲੈਂਦੇ ਆ, ਪਰ ਉਹ ਜਹਾਨ ਛੱਡ ਗਏ ਨਾ, ਸਾਰੇ ਨੇ ਜਾਣਾ। ਮੈਨੂੰ ਸਮਝ ਨਹੀਂ ਲੱਗਦੀ ਕਿ leader ਕਿਉਂ ਨਹੀਂ ਇਹ ਗੱਲ ਨੂੰ ਸਮਝਦੇ ਕਿ ਦੁਨੀਆ ਰੱਬ ਦੀ ਆ, ਉਹਦੇ ਸਹਿਯੋਗੀ ਬਣੋ, ਉਹ ਤੁਹਾਡੇ ਤੇ ਆਂਚ ਨਹੀਂ ਆਉਣ ਦਿੰਦਾ। ਮੈਂ ਨਾ ਬੜੀ ਵਾਰ ਜ਼ਿੰਦਗੀ 'ਚ ਏਦਾਂ ਹੋਇਆ ਜੀ ਕਿ ਬਹੁਤ ਸਾਰੇ ਲੋਕ ਧੱਕਾ ਕਰਕੇ ਚੱਲ ਗਏ, ਜਿੱਥੇ ਮੈਂ ਨਹੀਂ ਬੋਲਿਆ ਉਹ ਬੋਲਿਆ, ਜਿੱਥੇ ਅਸੀਂ ਬੋਲ ਲਿਆ ਉੱਥੇ ਚੱਲੀ ਹੀ ਨਹੀਂ ਸਾਡੀ, ਜਿੱਥੇ ਅਸੀਂ ਚੁੱਪ ਕਰ ਗਏ। ਤੈਨੂੰ ਵੀ ਦਿਖਾਇਆ ਸੀ ਨਾ ਇੱਕ ਪ੍ਰਤੱਖ, ਇੱਕ ਬੰਦਾ ਆਪਣੇ ਖਿਲਾਫ ਕਿੰਨਾ ਬੋਲਦਾ ਸੀ ਨਜਾਇਜ਼ ਫਾਇਦੇ ਲੈ ਕੇ, ਮੁੜ ਕੇ ਉਹ ਦਿਨ ਆਇਆ ਅਸੀਂ ਕੱਖ ਵੀ ਨਹੀਂ ਕਿਹਾ, ਆਪ ਹੀ ਜਾਲ 'ਚ ਫਸ ਕੇ ਆ ਗਿਆ। ਤਾਂ ਤੁਸੀਂ ਕਿਸੇ ਲਈ ਜਾਲ ਬੁਣੋ ਨਾ, ਫਿਰ ਮਹਾਰਾਜ ਉਹਨੂੰ ਅਕਲ ਦੇ ਦਿੰਦਾ। ਜੇ ਤੁਸੀਂ ਕਿਸੇ ਲਈ ਪਲਾਨ ਕਰੋ, ਪਲਾਟਿੰਗ ਕਰੋ, ਉਹ ਮਨਜ਼ੂਰ ਨਹੀਂ ਨਾ ਇੱਥੇ ਇੱਥੇ ਦੀਆਂ ਅਦਾਲਤਾਂ ਨੂੰ, ਨਾ ਉਸ ਅਦਾਲਤ 'ਚ। ਪਲਾਟਿੰਗ ਨਹੀਂ ਕਰਨੀ, ਕਿਸੇ ਨੂੰ ਫਸਾਣਾ ਨਹੀਂ, ਕਿਸੇ ਲਈ ਕਨਸਪੀਰੈਂਸੀ ਨਹੀਂ ਕਰਨੀ, ਛੜਯੰਤਰ ਨਹੀਂ ਕਰਨਾ, ਬਸ ਫਲੋ 'ਚ ਚੱਲਣਾ, ਜਿਹੜਾ ਫਲੋ ਚੱਲਿਆ ਆਉਂਦਾ। ਮੈਂ ਕਮੈਂਟ ਲੈ ਲਵਾਂ ਜੀ।
ਕਿੱਥੇ ਤੁਸੀਂ?
ਚੰਦਨ ਸ਼ਰਮਾ ਜੀ ਤੋਂ ਬਾਅਦ ਕਮਲਜੀਤ ਉੜਾਪੜ ਭਾਜੀ, ਜੁੱਤੀ ਕਾਇਮ ਹੈ ਦੁਬਈ ਦੀ।
ਮੈਂ ਇੱਥੇ ਖੱਟੀਵਾਸਾ ਚੌਂਕ।
ਮੈਂ ਜੁੱਤੀ ਕੇ ਜੁੱਤਾ ਪੂਰਾ ਕਾਇਮ ਹੈ ਜੀ। ਗੁਰਪ੍ਰੀਤ ਸਿੰਘ ਕਹਿੰਦੇ ਭਾਜੀ ਕੀ ਹਾਲ ਚਾਲ? ਬਹੁਤ ਸੋਹਣਾ ਜੀ ਹਾਲ, ਮਹਾਰਾਜ ਚੜ੍ਹਦੀ ਕਲਾ 'ਚ ਰੱਖਣ ਮੇਰੇ ਸਾਰੇ ਭੈਣ ਭਰਾਵਾਂ ਨੂੰ। ਸਿੰਘ ਕੌਰ ਕਹਿ ਰਹੇ ਨੇ ਭਾਜੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਜਸਵੀਰ ਸਿੰਘ ਕਹਿ ਰਹੇ ਨੇ you are great, ਤੁਹਾਡੇ ਨਾਲ। ਚੰਦਰ ਮਾਹੀ ਜੀ ਕਹਿ ਰਹੇ ਨੇ ਗੁੱਡ ਜੌਬ। ਅਮਰਜੀਤ ਬੰਗੜ ਕਹਿ ਰਹੇ ਨੇ ਫੌਜੀ ਬੰਗੜ ਵੈਰੀ ਨਾਈਸ। ਸੂਰੀ ਸਾਹਿਬ ਦੁਆਬਾ ਬੈਸਟ news ਬੀ ਬੱਤੀ, ਬਹੁਤ ਮਿਹਰਬਾਨੀ ਜੀ।
ਚੰਦਨ ਸ਼ਰਮਾ ਕਹਿ ਰਹੇ ਸਰ ਇੱਥੇ ਤਾਂ ਬੈਠੇ ਵਾਲੇ ਮੁੰਡੇ ਕਿੱਥੇ, ਮੈਨੂੰ ਦੱਸੋ ਐਡਰੈਸ, ਪਹੁੰਚ ਜਾਂਦਾ ਜੀ ਮੈਂ। ਪੰਜਾਬ ਪੁਲਿਸ ਦੇ ਬਾਰੇ ਸਿਮੋਨ ਚੌਹਾਨ ਕੁਝ ਕਹਿ ਰਹੇ ਨੇ। ਦੇਖੋ ਮੈਂ ਪੁਲਿਸ ਨੂੰ ਗਲਤ ਨਹੀਂ ਮੰਨਦਾ ਜੀ, ਪਤਾ ਗੱਲ ਕੀ ਆ, ਹਰ ਇੱਕ ਬੰਦੇ ਦੀ ਇੱਕ ਸਮਰੱਥਾ ਹੈ। ਹੁਣ ਮੈਂ ਤੇ ਵਿਜੇ ਸਾਡੀ ਟੀਮ ਹੈ, ਨਵੇਂ ਬੰਦੇ ਜੋੜੇ ਤਾਂ ਹੈਗੇ, ਲੇਕਿਨ ਅਸੀਂ ਜੋ ਮਰਜ਼ੀ ਕਰ ਲਈਏ, ਜਿੰਨੀ ਮਰਜ਼ੀ ਜਾਨ ਲਾ ਲਈਏ, ਦਿਹਾੜੀ 'ਚ ਦੋ ਵੀਡੀਓ ਕਰ ਸਕਦੇ, ਉਸ ਤੋਂ ਜ਼ਿਆਦਾ ਨਹੀਂ ਕਰ ਸਕਦੇ, ਕਿਉਂਕਿ ਪਬਲਿਕ ਡੀਲਿੰਗ ਵੀ ਹੁੰਦੀ ਆ, ਕੁਝ ਬਿਜ਼ਨਸ ਦੇ ਰਿਲੇਟਡ ਡੀਲਿੰਗਸ ਵੀ ਹੁੰਦੀਆਂ। ਪੁਲਿਸ ਦਾ ਮੰਨ ਲਓ ਕੋਈ ਏਐਸਆਈ ਹੈ, ਉਹ ਦਿਹਾੜੀ 'ਚ ਇੱਕ ਦੋ ਤਿੰਨ ਜਾਣਿਆਂ ਨਾਲ ਡੀਲ ਕਰ ਸਕਦਾ, ਜ਼ਿਆਦਾ ਜਾਣੇ ਨਾਲ ਡੀਲ ਕਿਵੇਂ ਕਰੂਗਾ? ਬਾਡੀ ਦੀ ਆਪਣੀ ਕਪੈਸਿਟੀ, ਆਪਣੀ ਸਮਰੱਥਾ, ਬੰਦੇ ਦੇ ਆਪਣੇ ਰੁਝੇਵੇਂ ਹੁੰਦੇ ਆ, ਆਪਣਾ ਪਰਿਵਾਰ ਵੀ ਹੁੰਦਾ। ਇਹ ਅਸਾਮੀਆਂ ਵਧਣੀਆਂ ਚਾਹੀਦੀਆਂ ਔਰ ਹਾਈ ਟੈਕ ਹੋਣੀ ਚਾਹੀਦੀ ਆ ਪੁਲਿਸ, ਐ ਮਸਲੇ ਹੱਲ ਹੋਣਗੇ। ਇਹ ਮੈਂ ਥੋੜਾ ਸਟਾਈਲ ਚ ਐ ਕਰ ਰਿਹਾ, ਮਾਈਂਡ ਨਾ ਕਰਿਓ ਕਿ ਵੇਲੇ ਫਲੋ ਆ ਜਾਂਦਾ। ਧਰਮਬੀਕਾ ਜੀ ਕਹਿ ਰਹੇ ਨੇ ਸੂਰੀ ਭਾਜੀ ਇੱਕ ਗੱਲ ਹੋਰ, ਨਵਾਂ ਸ਼ਹਿਰ 'ਚ ਵੱਧ ਰਿਹਾ ਵਾਰਦਾਤਾਂ। ਹਾਂਜੀ ਮੈਂ ਪੈਸੇ ਦਿੱਤੇ, ਤੁਸੀਂ ਸਮਾਨ ਫੜ ਲਿਓ। ਵੱਧ ਰਹੀਆਂ ਵਾਰਦਾਤਾਂ ਦਾ ਸ਼ਹਿਰ 'ਚ ਬਹੁਤ ਆਤੰਕ ਮਚਿਆ ਆ ਭਾਜੀ, ਲੋਕੀ ਘਰੋਂ ਨਿਕਲਦੇ ਵੀ ਡਰ ਰਹੇ ਭਾਜੀ, ਸਾਡੀ ਪੁਲਿਸ ਕੀ ਕਰ ਰਹੀ? ਮੈਂ ਤੁਹਾਨੂੰ ਦੱਸੀ ਤਾਂ ਜਾਨਾ ਜੀ, ਅਸਾਮੀਆਂ ਚਾਹੀਦੀਆਂ। ਹੁਣ ਮੈਨੂੰ ਇੱਕ ਦਿਨ ਕਿਸੇ ਵੀਰ ਨੇ ਦੱਸਿਆ ਕਿ ਪੈਟਰੋਲਿੰਗ ਲਈ ਬੰਦੇ ਘੱਟ ਹੈ। ਹੁਣ ਮੈਂ ਪੁਸ਼ਟੀ ਨਹੀਂ ਕਰਦਾ ਇਸ ਗੱਲ ਦੀ, ਕਿਉਂਕਿ ਕੋਈ ਵੀ ਕੈਮਰੇ ਅੱਗੇ ਆ ਕੇ ਨਹੀਂ ਬੋਲਦਾ। ਇਹ ਤਾਂ ਹਾਈ ਟੈਕ ਹੋਣਾ ਚਾਹੀਦਾ ਕੰਮ, ਕਿਉਂਕਿ ਦੇਖੋ ਕ੍ਰਿਮੀਨਲ ਨੂੰ ਤੁਸੀਂ ਉਦੋਂ ਹੀ ਫੜ ਸਕਦੇ ਜਦੋਂ ਕ੍ਰਾਈਮ ਕਰ ਰਿਹਾ। ਜਦ ਤੱਕ ਕ੍ਰਾਈਮ ਉਹਦੇ ਦਿਮਾਗ 'ਚ ਆ, ਉਹ ਕ੍ਰਾਈਮ ਨੂੰ ਕਰ ਨਹੀਂ ਰਿਹਾ, ਤੁਸੀਂ ਉਹਨੂੰ ਸਿੱਧਾ ਨਹੀਂ ਕਹਿ ਸਕਦੇ। ਮੰਨ ਲਓ ਕਿ ਬੰਦਾ ਮੋਟਰਸਾਈਕਲ ਚੋਰੀ ਕਰਨ ਆਇਆ, ਪੁਲਿਸ ਹੁਣ ਇਹ ਤਾਂ ਕਹਿ ਨਹੀਂ ਸਕਦੀ ਨਾ ਕਿ ਤੇਰੇ ਦਿਮਾਗ 'ਚ ਆ ਤੂੰ ਚੋਰੀ ਕਰਨੀ ਆ, ਉਹ ਉਹ ਪ੍ਰੂਫ ਕਿਵੇਂ ਕਰਨਗੇ? ਪਰ ਜਿੱਦਾਂ ਆ ਤੁਸੀਂ ਆਹ ਹੁਣ ਟਿੱਪਰਾਂ ਦਾ ਹਾਲ ਵੀ ਦੇਖ ਲਓ ਯਾਰ, ਇਹ ਵੀ ਬਹੁਤ ਲੋਕੀ ਡਰਦੇ ਆ। ਮੈਂ ਤਾਂ ਯਕੀਨ ਮੰਨਿਓ, ਮੈਂ ਮੈਨੂੰ ਮੋਟਰਸਾਈਕਲ ਤੇ ਘੁੰਮਣ ਦਾ ਬਹੁਤ ਸ਼ੌਂਕ ਹੈ, ਪਰ ਮਜਬੂਰੀ 'ਚ ਗੱਡੀ 'ਚ ਆਉਣਾ ਪੈਂਦਾ। ਕਾਰਨ ਇਹ ਆ ਕਿ ਕੋਈ ਵੱਡੀ ਗੱਡੀ ਵਾਲਾ ਗੱਡੀ ਸਲੋ ਨਹੀਂ ਕਰਦਾ ਔਰ ਟਿੱਪਰ ਇੰਨੀ ਸਪੀਡ ਤੇ ਜਾਂਦੇ ਆ ਨਾ, ਡਰ ਲੱਗਦਾ ਯਾਰ। ਆ ਪਿੱਛੇ ਜੇ ਤੁਹਾਨੂੰ ਪਤਾ ਹੀ ਆ, ਥੋੜੇ ਸਾਲ ਪਹਿਲਾਂ ਕੇ ਕੇ ਮੈਡੀਕਲ ਹਾਲ ਵਾਲੇ ਜਿਹੜੇ ਉਹਨਾਂ ਦਾ ਛੋਟਾ ਭਰਾ, ਉਹਦੀ ਜਾਨ ਚਲੀ ਗਈ ਸੀ ਇੱਦੇ ਟਿੱਪਰ ਕਰਕੇ। ਤਾਂ ਬਹੁਤ ਲੋਕ ਅਜਾਈ ਦੁਨੀਆ ਤੇ ਚਲੋ ਚਲੇ ਜਾਂਦੇ ਆ। ਬਸ ਗੱਲ ਕੀ ਹੈ, ਜਿਹਨਾਂ ਨੇ ਕੰਟਰੋਲ ਕਰਨਾ ਉਹਨਾਂ ਦੇ ਮਨ 'ਚ ਇਹ ਹੁੰਦਾ ਕਿ ਲੋਕੀ ਕੰਟਰੋਲ ਕਰੀਏ, ਸਿਸਟਮ ਕੰਟਰੋਲ ਨਾ ਕਰੀਏ। ਕੁਮਾਰ ਜਸਵੀਰ ਜੀ ਸਹੀ ਗੱਲ ਹੈ, ਸਤਿ ਸ਼੍ਰੀ ਅਕਾਲ। Rocky looking good bro, thanks Rocky. Rocky ਸਾਡਾ ਭਰਾ ਹੈ, ਸਾਡਾ ਹਮਦਰਦੀ ਹੈ ਰੌਕੀ ਕੇ ਸਿੰਗਰ। ਪਰਮਜੀਤ ਕਹਿੰਦੇ ਵੈਰੀ ਨਾਈਸ ਬ్రో। ਅਭੀ ਰਾਜਪੂਤ ਪੱਗ ਕਿਉਂ ਬੰਨੀ ਆ ਤੂੰ? ਆ ਇਦਾਂ ਦੇ ਵੀ ਕਈ ਹੁੰਦੇ ਆ ਬਦਤਮੀਜ਼, ਸ਼ਾਨ ਆ ਪੱਗ। ਅਸ਼ੋਕ ਭਾਟੀਆ ਕਹਿੰਦੇ ਨਾਈਸ ਬ్రో। ਸੁਰਿੰਦਰ ਗੰਗੜ ਕਹਿੰਦੇ ਨਾਈਸ ਬ్రో।
ਜੱਸ ਸੈਣੀ ਕਹਿ ਰਹੇ ਨੇ ਸੂਰੀ ਸਾਹਿਬ। ਦੀਪ ਗਗਨ ਕਹਿ ਰਹੇ ਨੇ ਕਿ ਸਤਿ ਸ਼੍ਰੀ ਅਕਾਲ ਭਾਜੀ ਫਰੋਮ ਜਰਮਨੀ, ਬਹੁਤ ਸ਼ੁਕਰੀਆ ਜੀ। ਸਿੰਘ ਕੌਰ ਕਹਿ ਰਹੇ ਨੇ ਬਿਲਕੁਲ ਸਹੀ ਹੈ ਭਾਜੀ, ਮਿਸਿੰਗ you ਭਾਜੀ। ਪੀਟਰ ਸ਼ੋਕਰ ਕਹਿ ਰਹੇ ਆ, ਪੀਟਰ ਜੀ ਮੈਂ ਗਲਤੀ ਕਰ ਬੈਠਾ ਜੀ, ਮੇਰਾ ਵੀਜ਼ਾ ਦੂਜੀ ਵਾਰ ਵੀ ਖਤਮ ਹੋ ਗਿਆ, ਮੈਂ ਗੇੜਾ ਨਹੀਂ ਮਾਰਿਆ, ਪਰ ਹੁਣ ਦੁਬਾਰਾ ਤੀ ਲਗਵਾਉਂਗਾ ਤੇ ਫਿਰ ਇੰਗਲੈਂਡ ਆਉਂਗਾ, ਔਰ ਇਸ ਵਾਰ ਮੈਂ ਬਿਜ਼ਨਸ ਵੀਜ਼ਾ ਲੈ ਕੇ ਆਉਂਗਾ ਤਾਂ ਜੋ ਥੋੜਾ ਵੀਡੀਓ ਵੀਡੀਓ ਸ਼ੂਟ ਕਰਕੇ ਉਹ ਵੀ ਕੰਮ ਕਰ ਸਕੀਏ, ਕਿਉਂਕਿ ਨਹੀਂ ਤਾਂ ਹਰ ਵਾਰੀ ਪੈਸੇ ਖਰਚ ਕੇ ਆਉਣਾ ਮੇਰੀ ਸਮਰੱਥਾ ਤੋਂ ਬਾਹਰ ਆ, ਨਹੀਂ ਕਰ ਪਾਉਂਗਾ ਮੈਂ ਹਰ ਵਾਰੀ, ਹਨਾ। ਤੁਸੀਂ ਕੋਈ ਲੱਭੋ ਓਪਰਚੁਨਿਟੀ, ਆਪਾਂ ਵੀਡੀਓ ਵੀਡੀਓ ਬਣਾਈਏ ਤੇ ਆਈਏ। ਆ ਮੈਂ ਜ਼ਰੂਰ ਚਾਹੂੰਗਾ ਜਿਹੜੇ ਮੇਰੇ ਭੈਣ ਭਰਾ ਆ, ਆਹ ਇੱਕ ਅਭੀ ਰਾਜਪੂਤ, ਇਹਨੂੰ ਮਾੜੀ ਜਿਹੀ ਖੰਡ ਪਾਓ ਥੋੜੀ ਜੀ। ਆਸ਼ੂ ਦਿਗਵਾ ਕਹਿ ਰਹੇ ਨੇ ਜੈ ਬਾਬਾ ਜੀ ਦੀ ਬਰੋ, ਜੈ ਬਾਬੇ ਦੀ ਜੀ। ਕਾਕਾ ਲਸਾੜਾ ਕਹਿ ਰਹੇ ਨੇ how are you, fine ਜੀ। ਤਰਲੋਚਨ ਸਿੰਘ ਕਹਿ ਰਹੇ ਨੇ ਸਤਿ ਸ਼੍ਰੀ ਅਕਾਲ ਵੀਰ ਜੀ ਇੰਗਲੈਂਡ ਤੋਂ, ਸਤਿ ਸ਼੍ਰੀ ਅਕਾਲ। ਕੁਲਵਿੰਦਰ ਜੀ ਕਹਿ ਰਹੇ ਨੇ ਕਿ ਬਾਬਾ ਸਾਹਿਬ ਅੰਬੇਦਕਰ ਜੀ ਜਿੱਥੇ ਪ੍ਰਤਿਮਾ ਉਹਦੇ ਨੇੜੇ ਬਹੁਤ ਹਾਲਾਤ ਮਾੜੇ ਨੇ, ਉੱਥੇ ਤਾਂ ਕਾਫੀ ਦੇਰ ਤੋਂ ਪਾਣੀ ਖੜਦਾ ਜੀ। ਟੈਕਸੀ ਸਟੈਂਡ ਵਾਲਿਆਂ ਨਾਲ ਵੀ ਉੱਥੇ ਮੈਂ ਵੀਡੀਓ ਕੀਤੀ ਹੈ, ਥੋੜਾ ਪਿੱਛੇ ਬੱਸ ਅੱਡੇ ਦੇ ਕੋਲ ਉੱਥੇ ਮੱਛੀ ਮਾਰਕੀਟ ਬਣਿਆ, ਤਲਾਬ ਮੱਛੀਆਂ ਵਾਲਾ ਕੰਮ ਹੋਇਆ ਪਿਆ, ਕੋਈ ਸੁਣਦਾ ਹੀ ਨਹੀਂ ਕਿਸੇ ਦੀ। ਕੁਸ਼ਵਿੰਦਰ ਖਾਲਸਾ ਕਹਿ ਰਹੇ ਨੇ good bro, Kulveer Singh Khalsa sorry, good bro, ਮਿਹਰਬਾਨੀ ਭਾਜੀ, ਆਪ ਸਭ ਦੀ ਦੁਆਵਾਂ ਸਦਕੇ। ਤਾਂ ਵਿਸ਼ਾ ਇਹੀ ਸੀਗਾ ਜੀ ਕਿ ਲੀਡਰਾਂ ਕੋਲ security ਕਿਉਂ? ਜੇ ਲੀਡਰਾਂ ਨੂੰ ਡਰ ਲੱਗਦਾ ਫਿਰ ਖੋਲ ਲੈਣਾ ਮੁਰਗੀ ਖਾਨਾ। ਸਵਾਦ ਤਾਂ ਤਾਂ ਹੈ ਨਾ ਜੇ ਲੀਡਰਾਂ ਨੇ, ਗੁਰਪਾਲ ਸਿੰਘ ਜੀ ਕਹਿੰਦੇ ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਜੇ leader ਸਵਾਦ ਤਾਂ ਤਾਂ ਹੈ, ਮੈਂ ਕਹਿੰਦਾ ਦੋ ਛੱਡ ਕੇ ਚਾਰ ਛੱਡ ਕੇ ਅੱਠ security ਗਾਰਡ ਰੱਖੋ, ਚਿੱਟੇ ਵਾਲੇ ਫੜੋ ਜਿਹੜੇ ਵੇਚਦੇ ਆ। ਆ ਸਾਈਕਲ ਚੋਰ ਫੜਿਆ, security ਜਿਹਨਾਂ ਕੋਲ security ਹੈਗੀ ਆ ਇਹਨੂੰ ਕਹਿਣ ਚੱਲ ਸਾਡੇ ਨਾਲ, ਦੱਸ ਤੇ ਤੂੰ ਕੌਣ ਖਰੀਦਦਾ, ਫਿਰ ਉਹਨੂੰ ਪੁੱਛਣ ਉਹ ਕਿੱਥੇ ਵੇਚਦਾ, ਫਿਰ ਇਹ ਜਿਹੜਾ ਫੜਿਆ ਆ ਇਹ ਤੋਂ ਪੁੱਛੋ ਕਿ ਤੂੰ ਨਸ਼ਾ ਕਿੱਥੋਂ ਲੈ ਕੇ ਆਉਣਾ, ਫਿਰ ਇਹ ਤੋਂ ਪੁੱਛੋ ਅੱਜ ਤੇ ਕਿੱਥੇ ਕਿੱਥੇ ਮੋਟਰਸਾਈਕਲ ਵੇਚਿਆ, ਕਿਹੜੇ ਕਿਹੜੇ ਕਬਾੜੀਆਂ ਨੂੰ ਵੇਚਿਆ, ਫਿਰ ਕਬਾੜੀਏ ਤੋਂ ਪੁੱਛੋ ਤੇਰਾ ਸਰਕਲ ਕਿੱਦਾਂ ਚੱਲਦਾ, ਫਿਰ ਉਹ ਜਿੱਥੋਂ ਇਹ ਨਸ਼ਾ ਲੈ ਕੇ ਆਉਂਦੇ ਆ ਉਹਨੂੰ ਪੁੱਛਿਆ ਜਾਵੇ ਤੂੰ ਕਿੱਥੋਂ ਲਿਆਨਾ ਖੇਪ। ਫੋਨਾਂ ਤੋਂ ਝੱਟ ਪਤਾ ਲੱਗ ਜਾਣਾ, ਇਹ ਕਿਹੜਾ ਕਬੂਤਰ ਜਾ ਜਾਇਆ ਵੀ ਕਬੂਤਰ ਦੇ ਥਰੂ ਚਿੱਠੀ ਭੇਜਦੇ ਆ ਵੀ ਦਸ ਚੀਨੇ ਕਬੂਤਰ ਬੈਠੇ ਆ ਉਹਨਾਂ 'ਚ ਪਤਾ ਕਰਨਾ। ਚੇਨ ਹੈ ਯਾਰ। ਮੰਨ ਲਓ ਮੈਂ ਕੋਈ ਮਾੜਾ ਕੰਮ ਕਰਦਾ, ਮੇਰਾ ਫੋਨ ਫੜ ਲਿਆ, ਮੇਰੀ ਸਾਰੀ ਡਿਟੇਲ ਨਿਕਲ ਆਉਣੀ ਹੈ ਕਿ ਮੇਰੀ ਕਿੰਨਾ ਕਿੰਨਾ ਗੱਲ ਹੋ ਰਹੀ ਆ। ਕੋਈ ਐਡੀ ਤਾਂ ਇਹਦੇ ਵਿੱਚ ਕੋਈ ਰਾਕਟ ਸਾਇੰਸ ਹੈ ਹੀ ਨਹੀਂ ਆ, ਪਰ ਮਨ ਹੋਣਾ ਚਾਹੀਦਾ। ਔਰ ਮਨ ਲਈ ਮੈਂ ਦੋਸ਼ੀ ਸਰਕਾਰਾਂ ਨੂੰ ਮੰਨਦਾ, ਲੀਡਰਾਂ ਨੂੰ ਮੰਨਦਾ, ਪੁਲਿਸ ਨੂੰ ਨਹੀਂ ਮੰਨਦਾ। ਸਿੰਘ ਕੌਰ ਕਹਿ ਰਹੇ ਨੇ ਰਾਈਟ ਬ్రో। ਦੇਖੋ ਸਰਕਾਰਾਂ ਚਾਹਣ ਤਾਂ ਕੀ ਨਹੀਂ ਹੁੰਦਾ ਜੀ, ਕੀ ਨਹੀਂ ਹੁੰਦਾ। ਅੱਜ ਦੀ ਇਕੱਲੀ ਸਰਕਾਰ ਦੀ ਗੱਲ ਨਹੀਂ, ਪਿਛਲੀਆਂ ਸਰਕਾਰਾਂ ਦੀ ਵੀ ਗੱਲ ਹੈ। ਜੇ ਚਾਹਣ ਤਾਂ ਕੀ ਨਹੀਂ ਹੁੰਦਾ।
ਔਰ ਸਭ ਤੋਂ ਵੱਡੀ ਤਰਾਸਦੀ ਇਹ ਹੈ ਜੀ, ਦੇਖੋ ਦੁਬਈ ਨੂੰ ਦੇਖ ਲਓ ਜਾਂ ਹੋਰ ਸਿੰਗਾਪੁਰ ਵਰਗੀਆਂ ਕੰਟਰੀਆਂ ਦੇਖ ਲਓ, ਉਹਨਾਂ ਨੇ ਆਪਣੇ ਆਪ ਨੂੰ ਟੂਰਿਸਟ ਪਲੇਸ ਬਣਾਤਾ ਤੇ ਕਿੰਨੇ ਪੈਸੇ ਕਮਾਉਂਦੇ ਆ। ਸਾਡੇ ਜਦ ਕਿ ਇੱਥੇ ਗੁਰੂਆਂ ਪੀਰਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਸਾਡੇ ਤਾਂ ਆਪਣੇ ਐਨ ਆਰ ਆਈ ਬਹੁਤ ਹੈ ਜਿਹੜੇ ਹਰ ਸਾਲ ਆਉਂਦੇ ਆ। ਉਹਨਾਂ ਲਈ ਕੋਈ ਇੱਥੇ ਵਧੀਆ ਜਿਹਾ ਮਾਹੌਲ ਹੋਵੇ, ਉਹ ਆਉਣ ਇੱਥੇ ਪੈਸੇ ਖਰਚਣ, ਤਾਂ ਉਹੀ ਲੋਕਾਂ ਨੂੰ ਬਹੁਤ ਰੋਜ਼ਗਾਰ ਮਿਲ ਜਾਂਦਾ। ਪਰ ਬਾਹਰਲੇ ਡਰੀ ਜਾਂਦੇ ਆ। ਡਰਾਈਵਰ ਬਦਲ ਗਿਆ। ਲਓ ਜੀ, ਸਾਡਾ ਸੰਦੀਪ ਬੈਦ ਆ ਗਿਆ।
ਭਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਸਾਡਾ ਬੈਦ ਹੈ ਜੀ। ਮੈਂ ਮੈਂ ਕਿਹਾ ਵੀ ਜੀ ਦੀ ਹਾਈਟ ਕਿੱਦਾਂ ਛੋਟੀ ਹੋ ਗਈ, ਸਾਢੇ ਛੇ ਫੁੱਟ ਦਾ ਬੰਦਾ, ਮੈਂ ਕਿਹਾ ਛੇ ਫੁੱਟ ਦਾ ਕਿੱਦਾਂ ਰਹਿ ਗਿਆ, ਘਟ ਗਿਆ।
ਤੇ ਡਰਾਈਵਰ ਬਣ ਗਿਆ, ਘਟ ਗਿਆ।
ਚਲੋ ਬਹੁਤ ਬਹੁਤ ਸ਼ੁਕਰੀਆ ਜੀ। ਤੁਸੀਂ ਵੀ ਲੀਡਰਾਂ ਨੂੰ ਜ਼ਰੂਰ ਸਵਾਲ ਕਰਿਓ ਤੇ ਜਿਹੜੇ ਸਾਡੇ ਭੈਣ ਭਰਾ ਪੋਡਕਾਸਟ ਕਰਨਾ ਚਾਹੁੰਦੇ ਆ ਉਹ ਮੇਰੇ ਨਾਲ ਸੰਪਰਕ ਕਰ ਲਓ। ਆਪਾਂ ਤੁਹਾਡੀ ਜ਼ਿੰਦਗੀ ਦੇ ਤਜਰਬੇ, ਤੁਹਾਡੇ ਹਾਸੇ ਠੇਡੇ, ਤੁਹਾਡੇ ਤੁਹਾਡੇ ਦਾਦਾ ਦਾਦੀ ਨਾਲ ਕਿੱਸੇ, ਮਾਂ ਪਿਓ ਨਾਲ ਗੱਲਾਂ, ਰਿਸ਼ਤੇਦਾਰਾਂ ਦੀਆਂ ਗੱਲਾਂ, ਇੱਦਾਂ ਦੇ ਕੋਈ ਸ਼ੁਗਲ ਮੇਲੇ ਕਰਾਂਗੇ। ਤੁਸੀਂ ਮੇਰੇ ਨਾਲ ਸੰਪਰਕ ਕਰ ਲਿਓ ਅਠਾਨਵੇਂ ਸੱਤ ਚੁਰਾਸੀ ਤਰਤਾਲੀ ਨੌ ਸੱਤਰ ਤਿਰਾਸੀ ਛੇ ਸੌ ਇੱਕ ਜ਼ੀਰੋ ਪੰਦਰਾਂ ਤਿਹੱਤਰ। ਆਹ ਲੈ ਮੁੰਡਾ ਫੋਟੋ ਖਿੱਚਣ ਆਇਆ, ਪੀ ਬੀ ਬੱਤੀ ਵੀਹ ਨਵਾਂਸ਼ਹਿਰ, ਪੀ ਬੀ ਬੱਤੀ ਨਵਾਂਸ਼ਹਿਰ। ਹੈਂ ਚੜ੍ਹਦੀ
ਹੋਰ
ਵਿਚਾਰ ਬਹੁਤ ਵਧੀਆ ਹਨ। ਸ਼ੁਕਰ ਹੈ ਜੀ, ਸ਼ੁਕਰ ਕਿਸੇ ਨੂੰ ਵਿਚਾਰ ਤਾਂ ਚੰਗੇ ਲੱਗੇ ਮੇਰੇ। ਚਲੋ ਬਹੁਤ ਬਹੁਤ ਸ਼ੁਕਰੀਆ ਜੀ। ਵਾਹਿਗੁਰੂ ਆਪ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ, ਮਨ ਦੀ ਤੰਦਰੁਸਤੀ ਰਵੇ, ਤਨ ਦੀ ਤੰਦਰੁਸਤੀ ਰਵੇ। ਸਿੰਘ ਸਰਦਾਰ ਕਰਨੇ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਔਰ ਜੱਟ ਸਿੰਘ ਕਹਿ ਰਹੇ ਨੇ ਬਾਈ ਜੀ ਔੜ ਬਹੁਤ ਨਸ਼ਾ ਵਿਕਦਾ। ਮੈਨੂੰ ਕਈ ਵਾਰੀ ਬਹੁਤਿਆਂ ਦੇ ਫੋਨ ਆ ਗਏ ਬਾਈ ਜੀ, ਪਰ ਦਿੱਕਤ ਇਹ ਆ, ਨਾ ਤਾਂ ਦੱਸਣ ਵਾਲਾ ਜਿਹੜਾ ਦੱਸਦਾ ਆਪਣਾ ਨਾਂ ਦੱਸਦਾ, ਨਾ ਤਾਂ ਇਹ ਦੱਸਦਾ ਕੋਈ ਮੋਹਰੇ ਹੋਰ ਕਲੂ ਮਿਲਦਾ। ਔਰ ਤੁਸੀਂ ਇੱਕ ਗੱਲ ਸਮਝੋ, ਬਹੁਤ ਸਾਰੀਆਂ ਚੀਜ਼ਾਂ ਆ। ਹੁਣ ਵਿਦਆਊਟ security ਅਸੀਂ ਕਿੱਦਾਂ ਕਰੀਏ? security ਇੱਕ ਦਿਨ ਲਈ ਵੀ ਮਿਲ ਜੂਗੀ ਤਾਂ ਮੁੜ ਕੇ ਕੀ ਕਰਾਂਗੇ, ਹਨਾ? ਅਗਲੇ ਤਾਂ ਇੱਥੋਂ ਘਰੋਂ ਕੱਢ ਕੱਢ ਕੇ ਮਾਰਦੇ ਆ, ਤਾਂ ਫਿਰ ਕੀ ਕਰਾਂਗੇ ਜੀ? ਔਰ ਜਾਨ ਉਹੀ ਗਵਾ ਦੋ, ਉਹ ਵੀ ਗੱਲ ਮੈਨੂੰ ਲੌਜੀਕ ਨਹੀਂ ਲੱਗਦੀ। ਹੁਣ ਕੁਰਬਾਨੀ ਤਾਂ ਦੇਸ਼ ਲਈ ਸ਼ਹੀਦ ਆਜਮ ਸਰਦਾਰ ਭਗਤ ਸਿੰਘ ਉਹਨਾਂ ਨੇ ਵੀ ਦੇ ਦਿੱਤੀ, ਪਰ ਜਿਹੜੇ ਕਾਲੇ ਗੋਰੇ ਆ ਇਹਨਾਂ ਨੇ ਕੀ ਕੀਤਾ? ਕਿੱਥੇ ਅੱਲਾ।
ਹਾਂਜੀ,
ਚਲੋ ਬਹੁਤ ਬਹੁਤ ਸ਼ੁਕਰੀਆ ਜੀ। ਜੋ ਜੀਓ ਲੱਖਾਂ ਸਾਲ ਤੁਹਾਡੇ ਜਿਉਣ ਨਾਲ ਸ਼ੁੱਧ ਸਰਕਾਰਾਂ ਦੇ ਖਾਨ ਖੁੱਲ ਜਾਣ ਭਾਜੀ।
ਵਿਜੇ ਭਾਜੀ ਉਹ ਸਾਹਮਣੇ ਆ। ਉਹ ਬੱਲੇ, ਆ ਲਓ ਭਾਜੀ।
ਬਾਈ ਦੁਸ਼ਹਿਰਾ ਗਰਾਊਂਡ ਵੱਲ ਓਕੇ, ਉਹ ਵੀ ਦੇਖ ਕੋਸ਼ਿਸ਼ ਕਰਦੇ ਆ ਬਾਈ ਜੀ। ਅਸੀਂ ਤਾਂ ਮੈਸੇਜ ਹੀ ਲਾ ਸਕਦੇ ਆ, ਜਿੱਦਣ ਕੋਈ ਅਥਾਰਟੀ ਹੱਥ ਆਈ ਤਾਂ ਡੇਰੇ ਪੱਕੇ ਲਾ ਲਾਂਗੇ, ਐਦਾਂ ਦੀ ਕੋਈ ਗੱਲ ਨਹੀਂ, ਘਬਰਾਹਟ ਕੋਈ ਨਹੀਂ ਹੈਗੀ। ਪਰ ਪਤਾ ਕੀ ਗੱਲ ਹੈ, ਰਿਸਕ ਕੈਲਕੂਲੇਟਡ ਲੈਣਾ ਚਾਹੀਦਾ। ਮੈਂ ਇਹ ਗੱਲ ਨੂੰ ਬਲੀਵ ਕਰਦਾ। ਸਨੀ ਦਿਓਲ ਤਾਂ ਹੈ ਨਹੀਂ ਕਿ ਨਲਕਾ ਪੱਟ ਹੋ ਜਾਣਾ ਤੇ ਸਾਰਿਆਂ ਨੇ ਭੱਜ ਲੈਣਾ ਮੂਹਰੇ, ਹਨਾ। ਆਹ ਉਹ ਫਿਲਮਾਂ 'ਚ ਲੱਗਦਾ ਕਿ ਮੇਰਾ ਢਾਈ ਕਿਲੋ ਦਾ ਹੱਥ ਹੈ ਜੀ, ਮੈਂ ਨਲਕਾ ਪੱਟ ਕੇ ਸਾਰਿਆਂ ਨੂੰ ਮੂਹਰੇ ਮੂਹਰੇ ਭਜਾ ਲੂੰ ਮਾੜੇ ਅਨਸਰਾਂ ਨੂੰ। ਏਦਾਂ ਹੋਣਾ ਨਹੀਂ, ਲੌਜੀਕਲੀ ਨਹੀਂ ਹੈਗੀ ਇਹ ਗੱਲ।
ਰਿਸਕ ਕੈਲਕੂਲੇਟਡ ਹੀ ਰਹਿਣਾ ਚਾਹੀਦਾ, ਮੈਂ ਸਾਰਿਆਂ ਨੂੰ ਕਹਿੰਦਾ। ਇਹੀ ਤਾਂ ਮੇਰਾ ਸਵਾਲ ਹੈ ਨਾ ਜੀ ਕਿ ਜਿਹੜੇ ਰਿਸਕ ਲੈ ਸਕ, ਰਿਸਕ ਕੀ, ਜਿਹਨਾਂ ਕੋਲ ਤਾਕਤ ਹੈ, ਜਿਹਨਾਂ ਮੂਹਰੇ ਕਿਸੇ ਨੇ ਬੋਲਣਾ ਹੀ ਨਹੀਂ, ਉਹ ਰਾਤ ਨੂੰ ਚਾਦਰ ਤਾਨ ਕੇ ਸੋ ਜਾਂਦੇ ਇੱਕ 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 ਦੋ ਦੋ ਲੰਡੂ ਲੰਡੂ ਪੈਗ ਲਾ ਕੇ। ਹੁਣ ਮੈਨੂੰ ਤਾਂ ਇਹ ਵੀ ਕਾਲ ਆ ਰਹੀ ਹੈ ਜੀ ਕਿ ਚੰਡੀਗੜ੍ਹ ਰੋਡ ਤੇ ਸਕੂਲ ਦੇ ਨੇੜੇ ਠੇਕਾ ਖੁੱਲ ਰਿਹਾ, ਉੱਥੋਂ ਸਾਰੇ ਹੀ leader ਲੰਘਦੇ, ਸਾਰੇ ਵੱਡੇ ਅਫਸਰ ਲੰਘਦੇ, ਕਿ ਕਿਸੇ ਨੂੰ ਨਹੀਂ ਪਤਾ। ਪਰ ਕੋਈ ਨਹੀਂ, ਖੁੱਲ ਜਾਵੇ ਫਿਰ ਵੀਡੀਓ ਬਣਾਵਾਂਗੇ। ਪਰ ਇੱਕ ਗੱਲ ਮੈਂ ਤੁਹਾਨੂੰ ਹੋਰ ਕਹਿ ਦਿੰਦਾ, ਮੈਸੇਜ ਮੇਰੇ ਤੱਕ ਬਹੁਤਿਆਂ ਨੇ ਪਹੁੰਚਾਉਣਾ, ਲੇਕਿਨ ਆ ਕੇ ਕਿਸੇ ਨੇ ਨਾਲ ਨਹੀਂ ਖੜਨਾ, ਕਿਸੇ ਨੇ ਨਹੀਂ ਬੋਲਣਾ, ਇਹ ਚੀਜ਼ ਹੈ। ਇਸ ਕਰਕੇ ਪਹਿਲਾ ਏਕਾ, ਮੈਂ ਪਿਛਲੀ ਵਾਰ ਵੀ ਕਿਹਾ ਸੀ, ਅਨੇਕਤਾ ਚ ਏਕਤਾ, ਏਕਤਾ ਚ ਵਿਵੇਕਤਾ। ਇਕੱਠੇ ਖੜ ਜਾਈਏ ਯਾਰ, ਸ਼ਹਿਰ ਬਹੁਤ ਛੋਟਾ ਆ, ਮਿੰਟ ਚ ਸੁਧਾਰ ਹੋ ਜੂ, ਏਕਾ ਚਾਹੀਦਾ। ਵਿੱਕੀ ਮਾਈ ਜੀ ਕਹਿੰਦੇ ਨੇ ਹਾਏ ਹਾਏ। ਲੈਂਬਰ ਸਿੰਘ ਕਹਿ ਰਹੇ ਨੇ ਗੁੱਡ। ਚਲੋ ਪਿਆਰ ਹੀ ਮਿਲ ਰਿਹਾ। ਵਿੱਕੀ ਮਾਈ ਕਹਿ ਰਹੇ ਨੇ ਜਰਮਨੀ ਤੋਂ ਭੇਜ ਰਹੇ ਨੇ, ਬਹੁਤ ਬਹੁਤ ਸ਼ੁਕਰੀਆ ਭਾਜੀ। ਬਲਵੀਰ ਮੂਸਾਪੁਰ ਕਹਿੰਦੇ ਚਵਲ ਬੰਦਿਆਂ ਦੀ ਗੱਲ ਦਾ ਧਿਆਨ ਨਾ ਦਿਆ ਕਰੋ। ਮੈਂ ਸਮਝ ਗਿਆ ਕਿਹਦੀ ਗੱਲ ਕਰ ਰਹੇ ਜੀ ਤੁਸੀਂ। ਚਲੋ ਬਹੁਤ ਬਹੁਤ ਸ਼ੁਕਰੀਆ ਜੀ। ਮੇਰਾ ਫਰੈਂਡ ਆਇਆ ਜੀ, ਭਰਾ ਸਾਡਾ ਸੰਦੀਪ ਜੀ।
ਮਿਲ ਲਈ ਆਪਾਂ।
ਅਸੀਂ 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 ਆਪਸ ਵਿੱਚ ਗੱਲਾਂ ਕਰ ਲਈਏ, ਦੁੱਖ ਦਰਦ ਕਰ ਲਈਏ ਸਾਂਝੇ। ਇਹ ਸਾਡਾ ਭਰਾ ਹੈ ਜੀ, ਬਹੁਤ ਮੇਰੇ ਚੁਣਿੰਦਾ ਦੋਸਤ ਨੇ ਜ਼ਿੰਦਗੀ 'ਚ। ਏਦਾਂ ਨਹੀਂ ਆ ਕਿ ਮੇਰੇ ਦਰਜਨਾਂ ਫਰੈਂਡ ਨੇ ਜਾਂ ਸੈਂਕੜੇ ਫਰੈਂਡ ਨੇ, ਮੇਰੇ ਚੁਣਿੰਦਾ ਹੀ ਆ, ਪੋਟਿਆਂ ਤੇ ਗਿਣੇ ਗਿਣੇ ਜਾ ਸਕਦੇ ਜਿੰਨੇ ਕੁ ਫਰੈਂਡ ਹੈ। ਪਰ ਉਨੇ ਹੀ ਆ ਜਿਨ੍ਹਾਂ ਤੋਂ ਮੈਨੂੰ ਕੁਝ ਨਹੀਂ ਚਾਹੀਦਾ, ਜਿਨ੍ਹਾਂ ਨੂੰ ਮੇਰੇ ਤੋਂ ਕੁਝ ਨਹੀਂ ਚਾਹੀਦਾ, ਬਸ ਰੂਹਦਾਰੀਆਂ ਹੀ ਆ, ਉਹੀ ਯਾਰੀਆਂ। ਸਤਵਿੰਦਰ ਚਿੱਕਾ ਜੀ ਕਹ ਰਹੇ we are with you even though not physically but financially we can. Finance ਦੀ ਤਾਂ ਲੋੜ ਹੀ ਨਹੀਂ ਹੁੰਦੀ ਜੀ। ਤੁਹਾਡਾ ਧੰਨਵਾਦ ਹੈ ਚਿੱਕਾ ਸਾਹਿਬ, ਪਰ ਜਿਹਨੇ ਕਿਸੇ ਲਈ ਕੁਝ ਕਰਨਾ ਉਹਨੂੰ ਫਾਈਨੈਂਸ ਕੀ ਚਾਹੀਦਾ ਹਨਾ? ਫਾਈਨੈਂਸ ਦੀ ਲੋੜ ਨਹੀਂ ਜੀ, ਤੁਸੀਂ ਸਹੀ ਕੰਮ ਕਰੋ, ਮਹਾਰਾਜ ਕਦੀ ਤੋਟ ਆਉਣਾ ਹੀ ਨਹੀਂ ਦਿੰਦੇ। ਉਹ ਤਾਂ ਤੁਹਾਡੇ ਦੇਖੋ, ਜਿਹੜਾ ਮੈਂ ਇੱਕ ਦਿਨ ਬੰਦਾ ਨਾ ਬੜੀ ਟਿੱਚਰ ਕਰਦਾ ਸੀ, ਕੋਈ ਪੱਤਰਕਾਰ ਸੀ ਵੀ ਕਹਿੰਦਾ ਤਾਂ ਚੈਨਲ ਬੰਦ ਕਰਾਉਣਾ।
ਹਾਂਜੀ।
ਮੈਂ ਕਿਹਾ ਭਰਾ ਤੂੰ ਹੱਥ ਦੀ ਖੋਲੂੰਗਾ, ਮੱਥੇ ਦੀ ਤੂੰ ਖੋਲਵੇਂ, ਤੇਰੀ ਔਕਾਤ ਨਹੀਂ ਹੈਗੀ।
ਹੂੰ ਹੂੰ, ਹਾਂਜੀ।
ਔਰ ਬੰਦਾ ਕਿਸੇ ਨੂੰ ਬੁੱਧੂ ਬਣਾ ਕੇ ਕਿਸੇ ਤੋਂ ਲੱਖਾਂ ਰੁਪਈਆ ਲੈ ਜਾਵੇ, ਉਹ ਕੋਲ ਨਹੀਂ ਰਹਿਣੇ, ਜਿੰਨੇ ਹਿੱਸੇ 'ਚ ਉਨੇ ਹੀ ਆਉਣੇ ਆ,
ਹੂੰ, ਜਿੰਨੇ ਹਿੱਸੇ ਉਨੇ ਜਾਣੇ ਆ।
ਉਨੇ ਹੀ ਦਾਣੇ ਕੋਠੇ ਤੇ ਪੈਣੇ ਆ। ਬੰਦਾ ਜਿੰਨੇ ਮਰਜ਼ੀ ਜੋੜੀ ਜਾਵੇ ਉਹ ਸਲਾਬ ਜਾਣੇ ਆ।
ਨਿਕਲ ਜਾਂਦੇ ਵਿਆਜ ਸਮੇਤ।
ਡਾਕਟਰਾਂ ਜ਼ਰੂਰੀ ਦੇਣੇ ਆ, ਨਾਲੇ ਆਈਸੀਯੂ 'ਚ ਲੰਮੇ ਪਵਾਂਗੇ।
ਹਾਂਜੀ।
ਇਹ ਤੋਂ ਚੰਗਾ ਚੰਗੇ ਕਰਮ ਕਰੋ।
ਆਹ ਕਿਸੇ ਦਾ
ਮੈਂ ਦੇਖੋ ਗੱਡੀ 'ਚ ਬੇਸ਼ੱਕ ਬੈਠੇ ਏਸੀ ਚੱਲਦਾ, ਲੇਕਿਨ ਮੈਂ ਉਹ ਬੰਦੇ ਨੂੰ ਜ਼ਿਆਦਾ ਬਿਹਤਰ ਮੰਨਦਾ ਜਿਹੜਾ ਸਾਈਕਲ ਤੇ ਜਾ ਰਿਹਾ, ਜਿਹਨੂੰ ਰਾਤ ਨੂੰ ਚੰਗੀ ਨੀਂਦ ਆਉਂਦੀ ਹੈ, ਜਿਹਨੂੰ ਬੀਪੀ ਸ਼ੂਗਰ ਨਹੀਂ ਹੈ, ਜਿਹਦਾ ਪੂਰਾ ਸਰੀਰ ਚੱਲ ਰਿਹਾ, ਜਿਹਨੂੰ ਕੋਈ ਡਰ ਨਹੀਂ, ਕੋਈ ਐਂਜ਼ਾਈਟੀ ਨਹੀਂ।
ਵਧੀਆ ਨਹੀਂ ਦਾ। ਹਾਂਜੀ।
ਮੈਂ ਉਸ ਬੰਦੇ ਨੂੰ ਵੱਧ ਸਮਝਦਾ ਕਿ ਸਾਡੇ ਨਾਲੋਂ ਸੁਖੀ ਆ, ਉਹ ਤੰਦਰੁਸਤ ਹੈ।
ਹਾਂਜੀ।
ਚਲੋ ਸੈਣੀ ਅਮਰਜੀਤ ਕਹਿ ਰਹੇ ਨੇ ਗੋਡ ਬਲੈਸ you, ਮਿਹਰਬਾਨੀ ਜੀ। ਨੀਲਮ ਨਫਰੀ ਜੀ ਕਹਿ ਰਹੇ ਨੇ ਗੋਡ ਬਲੈਸ you ਵੀਰੇ, ਬਹੁਤ ਸ਼ੁਕਰੀਆ ਜੀ। ਅਜੇ ਲੱਦੜ ਸਾਹਿਬ ਕਹਿ ਰਹੇ ਨੇ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਜੀ, ਬਹੁਤ ਸ਼ੁਕਰੀਆ ਜੀ। ਸਿਮੋਨ ਚੌਹਾਨ ਕਹਿ ਰਹੇ ਨੇ yes right brother, thank you ਜੀ, ਬਹੁਤ ਬਹੁਤ ਸ਼ੁਕਰੀਆ। ਬਣੇ ਰਹਿਣਾ pb32 Nawanshahr ਨਾਲ। ਆਪਣੇ ਛੋਟੇ ਵੀਰ ਦਿਨੇਸ਼ ਸੂਰੀ, ਮੇਰੇ ਭਰਾ ਸੰਦੀਪ ਤੇ ਬਾਹਰ ਖੜੇ ਵਿਜੇ ਨੂੰ ਦਿਓ ਇਜਾਜ਼ਤ। ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਸ਼ੁਕਰੀਆ। ਹੈਪੀ ਸੱਲਣ ਸਾਹਿਬ ਲਾਸਟ ਯਾਰ ਨੇ, ਬਹੁਤ ਸ਼ੁਕਰੀਆ।